ਪਤੀ ਨੂੰ ਆਪਣੇ ਚਾਰ ਬੱਚਿਆਂ ਦੇ ਸਮੇਤ ਜਿਹੜਾ ਹੈਗਾ ਧੋਖਾ ਦੇ ਦਿੱਤਾ। ਮਤਲਬ ਕਿ ਉਹ ਕਿਸੇ ਹੋਰ ਨੌਜਵਾਨ ਦੇ ਨਾਲ ਜਿਹੜਾ ਹੈਗਾ ਘਰੋਂ ਭੱਜ ਗਈ ਹੈ। ਜਾਣਕਾਰੀ ਤੋਂ ਪਤਾ ਲੱਗਿਆ ਕਿ ਉਹ ਘਰ ਦੇ ਵਿੱਚ ਜਿੰਨਾ ਵੀ ਸੋਨਾ ਸੱਪਾ ਸੀ, ਸਾਰਾ ਕੁਝ ਨਾਲ ਲੈ ਕੇ ਚਲੀ ਗਈ। ਪਰ
ਮੇਰਾ 16 17 ਸਾਲ ਹੀ ਹੋ ਗਏ ਨਹੀਂ, 16 ਹੀ ਵਿਆਹ ਹੋਏ ਨੇ ਜੀ।
ਅੱਛਾ। ਸੀ ਕਿੰਨਾ ਸੀ ਟੋਟਲ ਜਿਹੜਾ ਉਹ ਲੈ ਕੇ ਚਲੇ?
ਹੋਊਗਾ ਜੀ 5 ਲੱਖ ਰੁਪਏ ਦਾ ਸੋਨਾ ਹੋਊਗਾ ਜੀ, ਲੱਖ ਰੁਪਏ ਕੈਸ਼ ਹੋਊਗਾ ਜੀ।
ਤੁਹਾਡੇ ਜਵਾਈ ਜੀ ਨੇ ਦੋਸ਼ ਲਾਇਆ ਕਿ ਵੀ ਘਰੋਂ ਸਾਰਾ ਸੋਨਾ ਸੱਪਾ ਲੈ ਗਈ, ਲੈ
हाँ जी, लेकर गई।
ਇਹ ਸਹੀ ਆ ਆਪਦੀ ਜਗ੍ਹਾ ਤੇ?
हाँ, सोना लेकर गई है जी, मान दे।
ਮੈਂ ਇਹਨੂੰ ਰੰਗੇ ਹੱਥੀਂ ਫੜਿਆ ਸੀ ਜੀ। ਇਹ ਮੈਨੂੰ ਧਮਕੀਆਂ ਵੀ ਦਿੰਦੀ ਸੀ ਵੀ ਤੂੰ ਜ਼ਿਆਦਾ ਖਰਾਬ ਕੀਤਾ ਤੇ ਤੈਨੂੰ ਅਸੀਂ ਮਰਵਾ ਦਾਂਗੇ।
ਅੱਛਾ।
ਯਾਨੀ ਕਿ ਗੱਲਾਂ ਇਹ ਦੂਜੀਆਂ ਅਸਲੇ ਦੀਆਂ ਜ਼ਿਆਦਾ ਕਰਦੀ ਸੀ, ਮੈਂ ਰਿਵਾਲਵਰ ਰੱਖਿਆ ਕਰੂੰਗੀ, ਜੇ ਤੂੰ ਮੇਰੇ ਮਗਰ ਆਇਆ ਤਾਂ ਤੈਨੂੰ ਠੋਕ ਦਾਂਗੇ, ਇਹ ਫਲਾਨਾ ਜੇ ਹੈ ਉਹ ਹੈ ਜੀ, ਇਹ ਕੁਛ ਮੇਰੇ ਨਾਲ।
ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ Awaaz Punjab Di ਚੈਨਲ ਦੇ ਨਾਲ। ਇਸ ਵਕਤ ਅਸੀਂ ਉਸ ਪਰਿਵਾਰ ਦੇ ਵਿੱਚ ਖੜੇ ਆ ਜਿਸ ਪਰਿਵਾਰ ਦੇ ਵਿੱਚ ਇੱਕ ਕੁੜੀ ਨੇ ਆਪਣੇ ਹਸਬੰਡ ਦੇ ਨਾਲ ਜਿਹੜਾ ਲਵ ਮੈਰਿਜ ਕਰਵਾ ਕੇ ਇਸ ਸਹੁਰੇ ਪਰਿਵਾਰ ਦੇ ਵਿੱਚ ਆਈ ਸੀ, ਪਰ ਅੱਜ ਉਸਨੇ ਆਪਣੇ ਪਤੀ ਨੂੰ, ਜਿਹਨੂੰ ਉਸਨੇ ਆਪ ਚੁਣਿਆ ਸੀ ਲਵ ਮੈਰਿਜ ਕਰਵਾ ਕੇ, ਅੱਜ ਉਸਨੇ ਆਪਣੇ ਪਤੀ ਨੂੰ ਆਪਣੇ ਚਾਰ ਬੱਚਿਆਂ ਦੇ ਸਮੇਤ ਜਿਹੜਾ ਹੈਗਾ ਧੋਖਾ ਦੇ ਦਿੱਤਾ। ਮਤਲਬ ਕਿ ਉਹ ਕਿਸੇ ਹੋਰ ਨੌਜਵਾਨ ਦੇ ਨਾਲ ਜਿਹੜਾ ਹੈਗਾ ਘਰੋਂ ਭੱਜ ਗਈ ਹੈ। ਜਾਣਕਾਰੀ ਤੋਂ ਪਤਾ ਲੱਗਿਆ ਕਿ ਉਹ ਘਰ ਦੇ ਵਿੱਚ ਜਿੰਨਾ ਵੀ ਸੋਨਾ ਸੱਪਾ ਸੀ, ਸਾਰਾ ਕੁਝ ਨਾਲ ਲੈ ਕੇ ਚਲੀ ਗਈ। ਪਰਿਵਾਰ ਦੇ ਵਿੱਚ ਉਸਦੇ ਤਿੰਨ ਚਾਰ ਬੱਚੇ ਸੀ। ਅੱਜ ਉਹ ਪਰਿਵਾਰ ਦੇ ਵਿੱਚ ਜਿਹੜੇ ਬੱਚੇ ਨੇ ਰੋ ਰਹੇ ਨੇ, ਵਿਲਕ ਰਹੇ ਨੇ, ਕਿਉਂਕਿ ਇੱਕ ਮਾਂ ਦਾ ਚਲੇ ਜਾਣਾ ਇਹ ਬਹੁਤ ਵੱਡੀ ਘਾਟ ਹੁੰਦੀ ਹੈ ਬੱਚਿਆਂ ਦੇ ਲਈ। ਬਾਕੀ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਵੀ ਆਖਰਕਾਰ ਇਹ ਘਟਨਾ ਕਿੱਦਾਂ ਵਾਪਰੀ ਹੈਗੀ ਆ, ਉਹ ਮਤਲਬ ਕਿ ਕਿਹਦੇ ਨਾਲ ਚਲੀ ਗਈ। ਪੂਰੀ ਜਾਣਕਾਰੀ ਜਿਹੜੀ ਹੈਗੀ ਆਪਾਂ ਪਰਿਵਾਰ ਦੇ ਨਾਲ ਸਾਂਝੀ ਕਰਾਂਗੇ। ਇੱਧਰ ਸਾਡੇ ਨਾਲ ਬਾਈ ਜੀ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਨਾ ਖੜਾਈਏ ਕਿਉਂਕਿ ਛੋਟੇ ਆ ਬੱਚੇ, ਬੱਚਿਆਂ ਦਾ ਕੈਮਰੇ
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਖਿਲਾਰ ਦਿਓ, ਕੋਈ ਚੱਕਰ ਨਹੀਂ ਜੀ, ਤੁਸੀਂ ਵੀਡੀਓ ਬਲਰ ਨਾ ਕਰੋ, ਕੋਈ ਗੱਲ ਨਹੀਂ।
ਕਿਉਂਕਿ ਪਬਲਿਕ ਬੜੇ ਕਮੈਂਟ ਕਰਦੀ ਆ ਵੀ ਤੁਸੀਂ ਬੱਚਿਆਂ ਨੂੰ ਲੈ ਕੇ ਆਏ, ਤੁਸੀਂ ਆਪਦੇ ਵਿਊ ਵਾਸਤੇ ਬੱਚਿਆਂ ਨੂੰ। ਮੈਂ ਚਾਹੁੰਦੀ ਹਾਂ ਕਿ ਬੱਚਿਆਂ ਦਾ ਆਉਣ ਵਾਲਾ ਭਵਿੱਖ ਨਾ ਖਰਾਬ।
ਮੈਂ ਇਹ ਕਹਿੰਦਾ ਵੀ ਹਰੇਕ ਘਰ ਨੂੰ ਪਤਾ ਲੱਗੇ ਵੀ ਬੱਚਿਆਂ ਵਿੱਚ ਵੀ, ਇੰਨੇ ਬੱਚਿਆਂ ਦੇ ਵਿੱਚ ਵੀ ਸਤਰਕ ਰਹਿਣ ਲੋਕ, ਵੀ ਘਰੇ ਜੋ ਹਾਊਸ ਵਾਈਫ ਆ ਆਪਣੀਆਂ, ਵੀ ਜੋ ਵੀ ਕੁਝ ਹੁੰਦਾ ਉਹਨਾਂ ਨੂੰ ਪਤਾ ਲੱਗਦਾ ਰਹੇ ਵੀ ਘਰੇ ਕੀ ਚੱਲ ਰਿਹਾ, ਵੀ ਤੁਸੀਂ ਕੰਮ ਤੇ ਹੋ ਘਰੇ ਕੀ।
ਜੀ।
ਮੇਰੇ ਨਾਲ ਤਾਂ ਇਹ ਹੋਈ ਹੈ ਜੀ, ਹੱਡ ਬੀਤੀ ਹੋਈ ਆ।
ਹੂੰ।
ਲੋਕਾਂ ਨੂੰ ਵੀ ਪਤਾ ਮੇਰਾ ਘਰ ਤਾਂ ਚਲੋ ਖਰਾਬ ਹੋ ਗਿਆ ਜੀ, ਵੀ ਮੈਂ ਤਾਂ ਇੱਕ ਵਿਸ਼ਵਾਸ ਤੌਰ ਤੇ 16 ਸਾਲ ਕੱਟ ਰਿਹਾ ਸੀ, ਮੈਨੂੰ ਨਹੀਂ ਪਤਾ ਸੀ ਮੇਰੇ ਘਰੇ ਕੀ ਚੱਲ ਰਿਹਾ ਜੀ।
ਹੂੰ। ਬਾਈ ਜੀ, ਜਿਵੇਂ ਪਤਾ ਲੱਗਾ ਤੁਹਾਡੀ ਲਵ ਮੈਰਿਜ ਹੋਈ ਸੀਗੀ, ਜੇਕਰ ਲਵ ਮੈਰਿਜ ਹੋਈ ਸੀ ਤਾਂ ਕਹਿੰਦੇ ਹੁੰਦੇ ਆ ਕਿ ਵੀ ਜਦੋਂ ਆਪਣੇ ਵਿੱਚ ਪੂਰਾ ਸਾਰਾ ਕੁਝ ਸੈਟੀਸਫਾਈ ਹੁੰਦਾ, ਆਪਾਂ ਤਾਂ ਕਰਕੇ ਆਹ ਕਦਮ ਚੱਕਦੇ ਆ।
ਹਾਂਜੀ।
ਮੈਰਿਜ ਵੀ ਹੋਈ, ਜਿਹੜੀ ਮੈਰਿਜ ਹੋਈ ਹੈ ਤੁਹਾਡੇ ਘਰਦਿਆਂ ਦੀ ਮਰਜ਼ੀ ਨਾਲ ਹੋਈ, ਦੋਨਾਂ ਪਰਿਵਾਰਾਂ ਦੇ ਨਾਲ?
ਹਾਂਜੀ। ਨਹੀਂ, ਮੇਰੀ ਕੋਰਟ ਮੈਰਿਜ ਹੋਈ ਹੈ, ਹਾਈ ਕੋਰਟ 'ਚ ਹੋਈ ਵੀ ਹੈ ਜੀ।
ਅੱਛਾ ਜੀ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਹੋ ਗਿਆ ਜੀ 15-16 ਸਾਲ ਹੋ ਗਏ।
1500।
ਹਾਂਜੀ।
ਹੁਣ ਕੀ ਕਾਰਨ ਬਣਦਾ ਏ? ਘਰੇ ਕੋਈ ਲੜਾਈ ਝਗੜਾ ਸੀਗਾ ਜਾਂ ਫਿਰ ਕੋਈ ਆਪਾਂ ਕਹਿ ਦਿੰਦੇ ਆ ਵੀ ਪਰਿਵਾਰ ਦੇ ਵਿੱਚ ਜਦੋਂ ਦੋ ਜੀਆਂ ਦੀ ਆਪਸ ਵਿੱਚ ਨਾ ਬਣੇ ਤਾਂ ਜਨਾਨੀ ਉਦੋਂ ਗਲਤ ਹੋ ਜਾਂਦੀ ਹੈ, ਹਨਾ?
ਨਹੀਂ ਜੀ, ਕੋਈ ਲੜਾਈ
ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਤੁਹਾਡੀ ਜਿਹੜੀ ਵਾਈਫ ਹੈਗੀ ਹੈ, ਤੁਹਾਡੇ ਚਾਰ ਬੱਚਿਆਂ ਨੂੰ ਛੱਡ ਕੇ ਜਿਹੜਾ ਹੈਗਾ ਇਹ ਚਲੀ ਗਈ ਹੈ। ਕੀ ਗੱਲਬਾਤ ਹੈਗੀ ਹੈ? ਪੂਰੀ ਗੱਲ ਦੱਸ ਮੈਨੂੰ।
ਗੱਲਬਾਤ ਤਾਂ ਮੈਨੂੰ ਵੀ ਨਹੀਂ ਪਤਾ ਕੀ ਹੋਈ ਹੈ ਜੀ। ਮੈਂ ਉਹੀ ਤਾਂ ਹੀ ਸੋਸ਼ਲ ਮੀਡੀਆ ਤੇ ਪਾ ਰਿਹਾ, ਮੈਂ ਪੁੱਛਣਾ ਚਾਹੁੰਦਾ ਵੀ ਗੱਲ ਕੀ ਸੀ ਵੀ ਤੂੰ ਐਡਾ ਵੱਡਾ ਕਦਮ ਚੱਕਿਆ ਜੀ।
ਹੂੰ।
ਵੀ ਆਪਾਂ ਸੁਖੀ ਪਰਿਵਾਰ ਸੀ, ਵੀ ਇਹ ਕਿਉਂ ਹਰਕਤ ਕੀਤੀ ਹੋਣੀ, ਇਹੀ ਪੁੱਛਣ ਕਰਕੇ ਤਾਂ ਮੈਂ ਸੋਸ਼ਲ ਮੀਡੀਆ ਤੇ ਪਾ ਰਿਹਾ ਜੀ।
ਹੂੰ। ਹੂੰ। ਕਿੰਨਾ ਟਾਈਮ ਹੋ ਗਿਆ ਜੀ ਵਿਆਹ ਹੋਏ?
ਮੇਰਾ 16 17 ਸਾਲ ਹੀ ਹੋ ਗਏ ਹੋਣੀ, 16 ਜੀ ਵਿਆਹ ਹੋਏ ਨੂੰ ਜੀ।
ਅੱਛਾ ਜੀ। ਹੂੰ।
ਵੀ ਮੈਨੂੰ ਇਹ ਨਹੀਂ ਪਤਾ ਵੀ ਮੇਰੇ ਘਰੇ ਕੀ ਚੱਲ ਰਿਹਾ ਸੀ। 6 ਕੁ ਮਹੀਨਿਆਂ ਤੋਂ ਮੈਨੂੰ ਪਤਾ ਲੱਗਦਾ ਸੀ ਵੀ ਇਹਦੇ ਬੋਲ ਬਾਣੀ ਬਦਲ ਚੁੱਕੇ ਸੀ ਮੇਰੇ ਘਰ ਵਾਲੀ ਦੇ, ਜਿਵੇਂ ਕੋਈ ਪਿੱਛੇ ਪਾਵਰ ਬੋਲਦੀ ਹੁੰਦੀ ਹੈ ਜਨਾਨੀ ਦੀ, ਉਸ ਜਿਵੇਂ ਵੀ ਬੋਲ ਬਾਣੀ, ਜਿਵੇਂ ਆਪਾਂ ਕਿਸੇ ਨੂੰ ਬੋਲਦੇ ਆ ਵੀ ਮੈਂ ਐਂ ਕਰ ਦੂੰਗੀ, ਜਿਵੇਂ ਜਨਾਨੀ ਦੇ ਵਿੱਚ ਪਾਵਰ ਆ ਜਾਂਦੀ ਹੈ ਜੀ, ਮਗਰ ਜਿਵੇਂ ਬੈਕ ਬੋਲਣੀ ਸ਼ੁਰੂ ਹੋ ਜਾਂਦੀ ਕਿਸੇ ਦੀ, ਵੀ ਜਿਵੇਂ ਮੰਨ ਲਓ ਸੰਬੰਧ ਬਣ ਗਏ ਲੋਕਾਂ ਨਾਲ ਜੀ, ਜਨਾਨੀ ਬੋਲਣ ਲੱਗ ਜਾਂਦੀ ਵੀ ਮੇਰੇ ਪਿੱਛੇ ਬੰਦੇ ਹੈਗੇ ਆ ਜੀ।
ਹੂੰ। ਕਿੱਦਾਂ ਦੀ ਬੋਲਬਾਣੀ ਕਿੱਦਾਂ ਦੀ ਹੋ ਗਈ ਸੀ ਉਹਨਾਂ ਦੀ? ਹੂੰ। ਹੂੰ। ਹੂੰ।
ਉਹ ਚੀਜ਼ ਮੇਰੇ ਨਾਲ ਐਟੀਟਿਊਡ ਕਰ ਰਹੀ ਸੀ, ਉਹ ਧਮਕਾ ਰਹੀ ਸੀਗੀ।
ਹੂੰ। ਮਤਲਬ ਤੁਹਾਨੂੰ ਧਮਕਾ ਰਹੀ ਸੀ। ਹੂੰ।
ਹਾਂਜੀ।
ਫਿਰ ਕੀ ਪਤਾ ਲੱਗਿਆ ਵੀ ਹੁਣ ਪਤਾ ਲੱਗ ਗਿਆ ਵੀ ਕਿਹੜੀ ਨੌਜਵਾਨ ਨਾਲ ਗਈ, ਕਿੱਥੋਂ ਦਾ ਰਹਿਣ ਵਾਲਾ ਗਾ?
ਹਾਂਜੀ, ਮੈਂ ਇਹਨੂੰ ਗੱਲ ਕਰਦੀ ਫੜ ਲਿਆ ਸੀਗਾ। ਮੈਂ ਇਹਨੂੰ ਇੱਕ ਦਿਨ ਝੂਠ ਬੋਲ ਕੇ ਗਿਆ ਵੀ ਮੈਂ ਬਠਿੰਡੇ ਚੱਲਿਆ।
ਹੂੰ।
ਮੈਂ ਵਾਪਿਸ 2 ਘੰਟੇ ਮੈਂ ਸਟੇਸ਼ਨ 'ਤੇ ਬੈਠਾ ਰਿਹਾ, ਵਾਪਿਸ ਫਿਰ ਮੁੜਿਆ ਆ।
ਹੂੰ।
ਆ ਕੇ ਮੈਂ ਕਿਸੇ ਦੇ ਘਰ ਉੱਤੋਂ ਦੀ ਗਿਆ ਅਤੇ ਜਦ ਮੈਂ ਘਰੇ ਇੱਥੇ ਕਿਸੇ ਦੇ ਕਮਰੇ 'ਚ ਗਿਆ ਜੀ ਅਤੇ ਇਹ ਗੱਲ ਕਰੀ ਜਾਂਦੀ ਸੀ ਕਿਸੇ ਨਾਲ।
ਹੂੰ। ਅੱਛਾ।
ਉਹ ਤੋਂ ਬਾਅਦ ਮੈਂ ਇਹਦਾ ਫੋਨ ਫੜ ਲਿਆ ਜੀ। ਮੈਂ ਕਿਹਾ ਕੌਣ ਹੈ?
ਹੂੰ।
ਇਹ ਕਹਿੰਦੀ ਮਿਸ ਕਾਲ ਆ। ਅਤੇ ਮੈਂ ਉਹ ਤੋਂ ਬਾਅਦ ਇਹਦਾ ਫੋਨ ਫੜ ਕੇ ਮੈਂ ਕਿਹਾ ਚਲੋ ਦੇਖਦੇ ਹਾਂ ਮਿਸ ਕਾਲ ਹੈ।
ਅੱਛਾ।
ਉਹ ਮੁੰਡੇ ਨੂੰ ਮੈਂ ਫੋਨ ਲਾਇਆ, ਮੈਂ ਕਿਹਾ ਹਾਂਜੀ ਕੌਣ? ਕਹਿੰਦਾ ਮੈਂ ਮੋਹਾਲੀ ਤੋਂ ਬੋਲਦਾ।
ਹੂੰ।
ਜਦੋਂ ਮੈਂ ਇਹਦੇ ਸੈਕਿੰਡ ਦੇਖੇ, 1 ਮਿੰਟ ਤੇ 59 ਸੈਕਿੰਡ ਹੋਏ ਵੇ ਸੀ ਜੀ। ਮੈਂ ਕਿਹਾ ਮਿਸ ਕਾਲ ਆਉਂਦੀ ਹੈ, ਬੰਦਾ ਵੱਧ ਤੋਂ ਵੱਧ 50 ਸੈਕਿੰਡ ਦੇ ਵਿੱਚ ਫੋਨ ਕੱਟ ਦਿੰਦਾ ਜੀ।
ਹੂੰ। ਬਿਲਕੁਲ।
ਅਤੇ ਮੈਂ ਕਿਹਾ ਤੂੰ 1 ਮਿੰਟ 59 ਸੈਕਿੰਡ ਕੀ ਗੱਲ ਕੀਤੀ ਆ?
ਹੂੰ।
ਚਲੋ ਮੈਂ ਫੇਰ ਪਰਦਾ ਪਾਤਾ, ਮੈਂ ਕਿਹਾ ਨੰਬਰ ਨਵਾਂ, ਮੈਨੂੰ ਪਤਾ ਤਾਂ ਲੱਗ ਹੀ ਗਿਆ ਸੀ ਵੀ ਇਹਦੀ ਗੱਲਬਾਤ ਹੈ ਕਿਸੇ ਨਾਲ, ਕਿਉਂਕਿ ਇਹ ਸੋਸ਼ਲ ਮੀਡੀਆ 'ਤੇ ਐਕਟਿਵ ਹੀ ਰਹਿੰਦੀ ਸੀ ਇਹ।
ਹੂੰ। ਅੱਛਾ।
ਇਹ ਨਹੀਂ ਪਤਾ ਕਿੰਨੇ ਜਣਿਆਂ ਨਾਲ ਸੀ। ਉੱਦਾਂ ਤਾਂ ਮੈਨੂੰ ਇੱਕ ਇਹੀ ਸ਼ਖਸ ਦਿਖਿਆ ਜੀ।
ਹੂੰ।
ਉਹ ਤੋਂ ਬਾਅਦ ਮੈਂ ਨੰਬਰ ਨਵਾਂ ਲੈ ਤਾ ਜੀ।
ਹੂੰ।
ਨੰਬਰ ਨਵਾਂ ਲੈ ਕੇ ਦਿੱਤਾ ਅਤੇ ਮੈਂ 3-4 ਦਿਨ ਵਿੱਚ ਪਾਤੇ ਜੀ।
ਹੂੰ।
ਅਤੇ ਮੈਨੂੰ ਡਾਊਟ ਸੀਗਾ ਵੀ ਜਨਾਨੀ ਰੱਸਾ ਚੱਬਣੋਂ ਨਹੀਂ ਹਟਦੀ ਹੁੰਦੀ।
ਹੂੰ।
ਮੈਨੂੰ ਇਹ ਪਤਾ ਸੀ ਇਹ ਮੈਸੇਜ ਡਿਲੀਟ ਕਰ ਦਿੰਦੀ ਆ।
ਹੂੰ।
ਮੈਂ ਕਿਸੇ ਬੰਦੇ ਨਾਲ ਸੋਫਟਵੇਅਰ ਨਾਲ ਗੱਲ ਕਰਕੇ ਮੈਂ ਕਿਹਾ ਵੀ ਇਹ ਡਿਲੀਟ ਕਰ ਦਿੰਦੀ ਹੈ ਮੈਸੇਜ, ਇਹ ਕਿਵੇਂ ਫੜੀ ਜਾਊਗੀ ਦੁਬਾਰਾ ਫੇਰ।
ਹੂੰ।
ਜਦੋਂ ਮੈਂ ਤੀਜੇ ਦਿਨ ਫਿਰ ਕਿਤੇ ਇਹਨੂੰ ਬੋਲ ਕੇ ਗਿਆ ਮੈਂ ਚੱਲਿਆ, ਇਹਨੇ ਫਿਰ ਉਹੀ ਹਰਕਤ ਕੀਤੀ, ਫੋਨ ਲਾਏ ਜੀ 11 ਵਜੇ, 12 ਵਜੇ, 1:30 ਵਜੇ ਤਕਰੀਬਨ।
ਹੂੰ। ਹੂੰ।
ਉਹਦਾ ਨੈੱਟ ਬੰਦ ਸੀ ਮੁੰਡੇ ਦਾ, ਇਹਦੀ ਗੱਲ ਨਹੀਂ ਹੋਈ।
ਅੱਛਾ। ਹੂੰ।
ਮੈਂ ਜਦੋਂ ਰਾਤ ਨੂੰ ਆਇਆ ਜੀ, ਸਵੇਰ 4 ਵਜੇ ਉੱਠ ਕੇ ਤਾਂ ਮੈਂ ਫੋਨ ਫੜ ਲਿਆ।
ਹੂੰ।
ਫੋਨ ਸਾਫ਼ ਸੀ, ਬਿਲਕੁਲ ਡਿਲੀਟ ਸੀ ਸਭ ਕੁਛ।
ਹੂੰ। ਹੂੰ।
ਅਤੇ ਜਦੋਂ ਮੈਂ ਦੇਖਿਆ ਤਾਂ ਇਹਦਾ ਫੋਨ ਸੁਬਾਹ 4 ਵਜੇ ਫੜਿਆ ਜੀ ਤੇ ਫੋਨ ਦੇ ਵਿੱਚ ਮੈਂ ਕੋਡ ਨੱਪ ਕੇ ਜੀ ਮੇਰੇ ਕੋਲ ਸਾਰਾ ਡਾਟਾ ਆ ਗਿਆ ਇਹਦਾ ਵੀ ਕਿੱਥੇ ਕਿੱਥੇ ਗੱਲ ਕੀਤੀ ਇਹਨੇ, ਕੀ ਸੋਸ਼ਲ ਮੀਡੀਆ ਕਿੰਨੇ ਮੈਸੇਜ ਭੇਜੇ ਆ।
ਹੂੰ। ਹੂੰ।
ਜਦੋਂ ਮੈਂ ਉਹਦੇ ਸਕਰੀਨਸ਼ਾਟ ਲੈ ਕੇ ਜੀ ਰੱਖ ਕੇ ਇਹਨੂੰ ਮੈਂ ਸੁਬਾਹ 5 ਵਜੇ ਉਠਾ ਲਿਆ ਜੀ। ਮੈਂ ਕਿਹਾ ਵੀ ਤੂੰ ਆਪਾਂ 2 ਮਿੰਟ ਗੱਲ ਕਰਦੇ ਆ, ਵੀ ਮੈਂ ਤੈਨੂੰ ਇਹ ਨੰਬਰ ਨਵਾਂ ਲੈ ਕੇ ਦਿੱਤਾ ਸੀ ਤੇ ਮੈਂ ਕਿਹਾ ਕੱਲ੍ਹ ਕਿੰਨੀ ਤਰੀਕ ਸੀ?
ਹੂੰ।
ਇਹ ਕਹਿੰਦੀ 22 ਤਰੀਕ ਸੀਗੀ।
ਹੂੰ।
ਤੇ ਮੈਂ ਕਿਹਾ 22 ਤਰੀਕ ਸੀ, ਤੂੰ ਫੇਰ ਉਸ ਨੰਬਰ ਤੇ ਕਾਲ ਕਰ ਰਹੀ ਹੈ, ਤਿੰਨ ਚਾਰ ਵਾਰੀ ਕੀਤੀ, ਕਿਉਂ ਕੀਤੀ ਆ?
ਹੂੰ। ਹੂੰ।
ਇਹ ਕਹਿੰਦੀ ਮੈਂ ਤਾਂ ਬੰਦਾ ਪਤਾ ਕਰਦੀ ਸੀ ਕੌਣ ਆ।
ਅੱਛਾ।
ਮੈਂ ਕਿਹਾ ਫਿਰ ਤੈਨੂੰ ਨੰਬਰ ਕਿਵੇਂ ਚੇਤੇ ਰਹਿ ਗਿਆ ਉਹਦਾ?
ਹੂੰ।
ਕੱਲ੍ਹ ਫੋਨ ਤਾਂ ਮੈਂ ਤੈਨੂੰ ਮਿਸ ਕਾਲ ਆਈ ਸੀ, ਫੋਨ ਕੱਟ ਹੀ ਦਿੱਤਾ ਤੇ ਸਿਮ ਤੋੜਤੀ ਸੀ, ਨਵਾਂ ਨੰਬਰ ਲੈਤਾ, ਤੈਨੂੰ ਉਹ ਬੰਦੇ ਦਾ ਨੰਬਰ ਕਿਵੇਂ ਚੇਤੇ ਰਹਿ ਗਿਆ?
ਹੂੰ। ਹੂੰ।
ਇਹ ਤੁਹਾਨੂੰ ਪਤਾ ਫਿਰ ਜਦੋਂ ਟਾਲ ਮਟੋਲ ਦੇ ਵਿੱਚ ਐਂ ਆ, ਤੂੰ ਮੇਰੇ ਤੇ ਸ਼ੱਕ ਕਰਦਾ, ਚਲੋ ਮੈਂ ਫਿਰ ਵੀ ਚੁੱਪ ਕਰ ਗਿਆ ਜੀ।
ਹੂੰ। ਹੂੰ।
ਮੈਂ ਕਿਹਾ ਜੇ ਤੇਰੀ ਕੋਈ ਗੱਲ ਹੈ ਤਾਂ ਤੂੰ ਇਸ ਨੂੰ ਛੱਡ ਦੇ, ਆਪਣੇ ਬੱਚੇ ਆ ਚਾਰ।
ਹੂੰ।
ਪਰ ਇਹ ਨਹੀਂ ਹਟਦੀ ਪਈ ਸੀ ਜੀ। ਇਹਨੇ ਫਿਰ ਉਸ ਬੰਦੇ ਤੋਂ ਫੋਨ ਮੰਗਾ ਲਿਆ ਇੱਕ ਹੋਰ ਜੀ, ਛੋਟਾ, ਜਿਹੜਾ ਬਗੈਰ ਨੈਟ ਤੋਂ ਚੱਲਦਾ ਜੀ, ਛੋਟਾ ਫੋਨ ਹੁੰਦਾ ਇਕੱਲੇ ਸਿਮ ਵਾਲਾ ਜੀ।
ਅੱਛਾ। ਹੂੰ। ਹੂੰ।
ਮੈਨੂੰ ਨਹੀਂ ਪਤਾ ਸੀ, ਬੱਚਿਆਂ ਨੂੰ ਪਤਾ ਸੀ।
ਹੂੰ।
ਇਹਨਾਂ ਨੂੰ ਕਹਿੰਦੀ ਜੇ ਤੁਸੀਂ ਪਾਪਾ ਨੂੰ ਦੱਸਤਾ ਤੇ ਮੈਂ ਚਲੀ ਜਾਊਂਗੀ ਛੱਡ ਕੇ।
ਮਤਲਬ ਕਿ ਬੱਚਿਆਂ ਨੂੰ ਵੀ ਡਰਾਉਂਦੀ ਸੀ ਕਿਤੇ ਨਾ ਕਿਤੇ।
ਹਾਂਜੀ, ਪੁੱਛ ਲਓ ਮੇਰੇ ਬੱਚਿਆਂ ਨੂੰ, ਇਹ ਗੱਲ ਕਹੀ ਹੈ ਜੀ ਉਹਨੇ।
ਹੂੰ। ਹੂੰ।
ਇਹਨਾਂ ਨੇ ਮੈਨੂੰ ਦੱਸਿਆ ਨਹੀਂ ਘਰੇ, ਮੰਮਾ ਨੇ ਘਰੇ ਫੋਨ ਰੱਖਿਆ ਹੋਇਆ ਜੀ ਦੂਸਰਾ।
ਹਾਂ।
ਮੈਂ ਆਉਂਦਾ ਸੀ, ਫੋਨ ਚੈੱਕ ਕਰਦਾ ਸੀ, ਮੈਂ ਉਵੇਂ ਹੀ ਮਹੀਨਾ ਡੇਢ ਮਹੀਨਾ ਲੰਘਾਤਾ ਜੀ, ਮੈਨੂੰ ਤਾਂ ਇਹ ਸੀ ਨਹੀਂ ਗੱਲ ਹੋ ਰਹੀ। ਪਰ ਇਹ ਨਹੀਂ ਪਤਾ ਸੀ ਉੱਪਰ ਪੇਟੀ ਦੇ ਵਿੱਚ ਇਹਨੇ ਲਿਫਾਫੇ 'ਚੋਂ ਫੋਨ ਮੁੰਡਾ ਦੇ ਗਿਆ ਸੀ ਇਹਨੂੰ
ਹੂੰ। ਅੱਛਾ। ਹੂੰ।
ਤੇ ਵੀ ਉਹਦੇ ਨਾਲ ਐਕਟਿਵ ਸੀਗੀ ਇਹ।
ਹੂੰ।
ਤੇ ਇੱਕ ਦਿਨ ਫਿਰ ਐਸਾ ਆਇਆ ਜੀ, ਸੁਬਾਹ ਮੈਨੂੰ ਕਹਿੰਦੀ ਸਮਾਨ ਲਿਆ ਚੰਡੀਗੜ੍ਹੋਂ, ਆਪਾਂ ਪਰਲੇ ਘਰੇ ਨਾ ਜਾਣਾ, ਇਹ ਇੱਕ ਨਾ ਵਾਸ਼ਿੰਗ ਮਸ਼ੀਨ ਆਪਣਾ LCD ਤੇ ਰੈਫਰੀਜਰੇਟਰ ਲਿਆ ਤੂੰ।
ਹੂੰ।
ਮੈਂ ਚੱਲ ਮੈਂ ਦੇਖ ਆਉਂਦਾ।
ਹੂੰ।
ਸੁਬਾਹ 3 ਵਜੇ ਉੱਠੀ ਜੀ ਇਹ, ਇਹਨੇ ਸਾਰਾ ਕੈਸ਼, ਸਾਰਾ ਸੋਨਾ ਜੀ ਪੈਕ ਕਰਕੇ ਇਹਨਾਂ ਨੇ ਤੇ ਘਰੋਂ ਮੇਰੇ ਫਰਾਰ ਹੋ ਗਏ ਜੀ ਇਹ।
ਹੂੰ। ਹੂੰ। ਪਤਾ ਲੱਗਿਆ ਕਿੱਥੋਂ ਦਾ ਸੀ ਨੌਜਵਾਨ?
ਡਾਕਾ। ਉਹ ਫਰੀਦਕੋਟ ਦਾ ਜੀ।
ਹੂੰ।
ਮੈਂ ਹਜੇ ਦੇਖਿਆ ਨਹੀਂ ਜੀ ਉਹ।
ਅੱਛਾ, ਤੁਸੀਂ ਦੇਖਿਆ ਨਹੀਂ।
ਨਹੀਂ।
ਕਿੰਨੇ ਟਾਈਮ ਬਾਅਦ ਜਿਹੜਾ ਹੈਗਾ ਤੁਹਾਡਾ ਆਪਸ ਵਿੱਚ ਜਿਹੜਾ ਮਾਹੌਲ ਖਰਾਬ ਹੁੰਦਾ, ਵਿਆਹ ਤੋਂ ਕਿੰਨੇ ਸਮੇਂ ਬਾਅਦ?
ਇਹ ਮੈਨੂੰ ਕੋਠੀ ਪਾਈ ਨੂੰ ਹੋ ਗਏ ਜੀ ਕੋਈ 4 ਸਾਲ ਹੋ ਗਏ ਸੀਗੇ ਜੀ।
ਹਾਂ।
4 ਸਾਲਾਂ ਦੇ ਵਿੱਚ 2 ਸਾਲ 2.5 ਸਾਲ ਤਾਂ ਲੋਕਡਾਊਨ ਲੱਗਿਆ ਰਹੀ, ਅਸੀਂ ਵਧੀਆ ਖੁਸ਼ ਸੀਗੇ ਜੀ।
ਹੂੰ। ਹੂੰ।
ਜਦੋਂ ਮੈਂ ਐਕਟਿਵ ਕੰਮ ਤੇ ਰਹਿਣ ਲੱਗ ਗਿਆ ਜੀ, ਉਸ ਤੋਂ ਬਾਅਦ ਇਹ ਮਾਹੌਲ ਖਰਾਬ ਹੁੰਦਾ ਰਿਹਾ ਜੀ, ਕਿਉਂਕਿ ਇਕੱਲੀ ਰਹਿਣ ਲੱਗ ਗਈ ਸੀ ਘਰੇ ਜੀ, ਬੱਚੇ ਸਕੂਲ ਚਲੇ ਜਾਂਦੇ ਸੀ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਇਹ 2-2.5 ਸਾਲ ਦੇ ਵਿੱਚ ਸਭ ਕੁਝ ਚੱਲਣਾ ਸ਼ੁਰੂ ਹੋ ਗਿਆ ਜੀ, ਯਾਨੀ ਕਿ ਵੀ ਸੰਬੰਧ ਬਣ ਚੁੱਕੇ ਸੀ ਇਹਦੇ ਲੋਕਾਂ ਨਾਲ।
ਹੂੰ। ਤੁਹਾਡੇ ਨਾਲ ਲੜਾਈ ਰਹਿੰਦੀ ਸੀ, ਬੱਚਿਆਂ ਨਾਲ ਬਿਹੇਵੀਅਰ ਕਿੱਦਾਂ ਦਾ ਰਹਿਣ ਲੱਗ ਗਿਆ ਉਹਨਾਂ ਦਾ?
ਬੱਚਿਆਂ ਨੂੰ ਵੀ ਨਾ ਬੱਚਿਆਂ ਨੂੰ ਪੜ੍ਹਾਉਂਦੀ ਸੀ ਜੀ, ਸਕੂਲੇ ਲੈ ਕੇ ਜਾਂਦਾ ਸੀ ਪ੍ਰਿੰਸੀਪਲ ਮੈਂ ਕੋਲੇ, ਵੀ ਹੋਰ ਹੀ ਗੱਲਾਂ ਕਰਦੀ ਸੀ ਜਿਵੇਂ ਉੱਪਰ ਵਾਲੀਆਂ ਵੀ ਮਾਹੌਲ ਮੂਲ ਦਾ ਫਰਕ ਹੁੰਦਾ ਫਲਾਨਾ ਜੀ ਉਹ, ਬੱਚਿਆਂ ਦੀ ਕੇਅਰ ਘੱਟ ਸੀ।
ਹੂੰ। ਹੂੰ। ਹੂੰ।
ਹੁਣ ਫਰਿੱਜ ਦੇ ਵਿੱਚ ਕੀੜੇ ਚੱਲੇ ਹੋਏ ਸੀ ਜੀ, ਹੁਣ ਅਸੀਂ ਸਾਫ਼ ਕੀਤਾ ਜੀ। ਕੋਈ ਘਰੇ ਕੰਮ ਨਹੀਂ ਕਰਦੀ ਸੀ, ਕੰਮ ਵਾਲੀ ਆਉਂਦੀ ਸੀ ਕੰਮ ਕਰ ਜਾਂਦੀ ਸੀ, ਏਸੀ ਚੱਲੀ ਜਾਂਦੇ ਸੀ, ਵਾਈਫਾਈ ਚੱਲੀ ਜਾਂਦੇ ਸੀਗੇ, ਆਪਦਾ ਯਾਨੀ ਕਿ ਆਰਾਮ ਨਾਲ ਬੈੱਡ ਤੇ ਰਹਿੰਦੀ ਸੀ।
ਹੂੰ। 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 ਜਦੋਂ ਘਰ ਦੇ ਵਿੱਚ ਐਦਾਂ ਦਾ ਕੁਝ ਹੋ ਜਾਂਦਾ ਤਾਂ ਫਿਰ ਆਪਾਂ ਸਭ ਤੋਂ ਪਹਿਲਾਂ ਜਦੋਂ ਤੁਹਾਡੀ ਆਪਦੀ ਖੁਦ ਦੀ ਪਤਨੀ ਹੈ ਨਾ ਐਦਾਂ ਹੋ ਗਈ, ਫਿਰ ਤੁਸੀਂ ਆਪਦੇ ਸਹੁਰੇ ਨਾਲ ਗੱਲਬਾਤ ਨਹੀਂ ਕੀਤੀ ਵੀ ਮੰਮੀ ਇਹਨਾਂ ਦੇ ਇਹਦੇ ਹਾਲਾਤ ਬਦਲ ਗਏ?
ਹੂੰ। ਸਹੁਰਿਆਂ ਨੂੰ ਐ ਜੀ ਆਪਣੀ ਧੀ ਚੰਗੀ ਲੱਗਦੀ ਹੁੰਦੀ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵਿਚਾਰਿਆਂ ਨੂੰ ਵੀ ਕੀ ਆ, ਉਹਨਾਂ ਨੂੰ ਐਂ ਹੋਊਗਾ ਵੀ ਸ਼ਾਇਦ ਮੈਂ ਹੀ ਗਲਤ ਹਾਂ ਕੋਈ।
ਹੂੰ।
ਜਨਾਨੀ ਹਮੇਸ਼ਾ ਬੰਦੇ ਨੂੰ ਗਲਤ ਬਣਾਉਂਦੀ ਹੁੰਦੀ ਆ।
ਹੂੰ। ਹੂੰ।
ਜਦ ਮੈਨੂੰ ਇਹ ਪਤਾ ਲੱਗਿਆ ਵੀ ਇਹਦੀ ਕੋਈ ਸੰਬੰਧ ਹੈ ਜੀ, ਮੈਂ ਸਹੁਰਿਆਂ ਦੇ ਵੀ ਮਾਫੀ ਮੰਗੀ ਆ, ਪੈਰੀ ਹੱਥ ਲਾ ਕੇ ਜੀ, ਮੇਰੇ ਕੋਲੇ ਬੈਠੇ ਆ।
ਹੂੰ।
ਮੈਂ ਕਿਹਾ ਮੈਂ ਤੁਹਾਡੇ ਤੇ ਸ਼ੱਕ ਕਰਦਾ ਸੀਗਾ ਵੀ ਮੈਨੂੰ ਮਾਫ ਕਰ ਦਿਓ, ਮੈਨੂੰ ਇਹ ਨਹੀਂ ਪਤਾ ਵੀ ਤੀਸਰਾ ਕੌਣ ਆ ਵਿੱਚ।
ਹੂੰ। ਅੱਛਾ। ਹੂੰ।
ਵੀ ਹੁਣ ਮੈਨੂੰ ਪਤਾ ਲੱਗਦਾ ਪਿਆ ਵੀ ਤੀਸਰਾ ਕੌਣ ਆ, ਕੌਣ ਬੰਦਾ ਇਹਨੂੰ ਸਿਖਾ ਰਿਹਾ ਵੀ ਤੂੰ 112 ਤੇ ਫੋਨ ਕਰ, ਤੂੰ ਇਸ ਤਰ੍ਹਾਂ ਕਰ, ਵੀ ਇਹ ਤੋਂ ਤਲਾਕ ਲੈ, ਮੈਂ ਤੈਨੂੰ ਰੱਖੂੰਗਾ, ਵੀ ਇਸ ਤਰ੍ਹਾਂ ਕਰਕੇ ਮੇਰਾ ਘਰ ਖਰਾਬ ਕਰਤਾ, ਬਰਬਾਦ ਕਰਤਾ ਜੀ।
ਹੂੰ। ਹੁਣ ਜੇ ਗੱਲ ਕਰਦੇ ਹਾਂ ਆਪਾਂ ਤੁਹਾਡੇ ਘਰ ਦੀ ਜਿਹੜੀ ਜਾਇਦਾਦ ਸੀ, ਸੋਨਾ ਸੀ, ਕਿੰਨਾ ਸੀ ਟੋਟਲ ਜਿਹੜਾ ਉਹ ਲੈ ਕੇ ਚਲੇ ਗਏ?
ਹੋਊਗਾ ਜੀ 5 ਲੱਖ ਰੁਪਏ ਦਾ ਸੋਨਾ ਹੋਊਗਾ ਜੀ, ਲੱਖ ਰੁਪਈਆ ਕੈਸ਼ ਹੋਊਗਾ ਜੀ।
ਹੂੰ।
ਹਾਲੇ ਤਾਂ ਮੈਂ ਬਚ ਗਿਆ ਜੀ, ਯਾਨੀ ਕਿ ਮੇਰੇ ਖਾਤਿਆਂ 'ਚ ਪੈਸੇ ਪਏ ਸੀ, ਇਹ ਕਹਿ ਰਹੀ ਸੀ ਬੈਗ ਲਾ ਲਓ, ਉਹਦੇ ਵਿੱਚ ਕਢਾ ਕੇ ਰੱਖ ਲਓ।
ਅੱਛਾ।
ਮੈਂ ਕਿਹਾ ਨਹੀਂ, ਉਹ ਮੈਂ ਕਢਾਏ ਨਹੀਂ ਤਾਂ ਉਹ ਵੀ ਮੇਰੇ ਸਾਰੇ ਚਲੇ ਜਾਣੇ, ਫਿਰ ਤਾਂ ਜਮਾਂ ਰੋਡ ਤੇ ਹੋ ਜਾਣੇ ਸੀ।
ਹੂੰ। ਕੀ ਕੰਮ ਕਰਦੇ ਬਾਈ ਜੀ ਤੁਸੀਂ?
ਮੈਂ ਟੈਕਸੀ ਦਾ ਵੀ ਕੰਮ ਕਰਦਾ ਜੀ ਤੇ ਕਾਰਾਂ ਦਾ ਵੀ ਕੰਮ ਕਰਦਾ ਜੀ।
ਮਤਲਬ ਕਿ ਹੋਰ ਆਪਣੇ ਕੋਲੇ ਕੋਈ ਜ਼ਮੀਨ ਜਾਇਦਾਦ ਹੈ ਨਹੀਂ ਸੀ?
ਨਹੀਂ ਜੀ ਨਹੀਂ, ਮੇਰੇ ਕੋਲ ਬਸ ਆ ਬੱਚੇ।
ਮਤਲਬ ਕਿ ਤੁਹਾਡੇ ਆਪਦੇ ਖੁਦ ਦੇ ਹੱਥ ਦੇ ਕਾਰੋਬਾਰ ਨਾਲ ਹੀ ਘਰ ਚੱਲਦਾ ਸੀ?
ਹਾਂਜੀ, ਮੈਂ ਆਪਦੇ ਹੱਥ ਨਾਲ ਹੀ ਬਣਿਆ ਜੀ ਮੈਂ ਕਿਸ।
ਕਿਤੇ ਨਾ ਕਿਤੇ ਚਾਰ ਬੱਚੇ ਆ, ਅੱਜ ਦੇ ਸਮੇਂ ਦੇ ਵਿੱਚ ਜਿੱਦਾਂ ਮਹਿੰਗਾਈ ਦਾ ਸਮਾਂ ਹੈਗਾ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਜਮਾਂ ਹੀ ਘਰ ਬਰਬਾਦ ਹੋ ਗਿਆ, ਹਜੇ ਬੱਚੇ ਪੜ੍ਹਾਉਣੇ ਵੀ ਨੇ ਕਿਉਂਕਿ ਛੋਟੀ ਛੋਟੀ ਏਜ ਦੇ ਹੈਗੇ ਆ?
ਹਾਂਜੀ, ਹੁਣ ਮੈਨੂੰ ਇਹ ਹੈ ਵੀ ਮੈਂ ਬੱਚਿਆਂ ਨੂੰ ਵੀ ਪੜ੍ਹਾਊਂਗਾ ਕਿ ਕੰਮ ਕਰੂੰਗਾ, ਕਿਉਂਕਿ ਮੈਨੂੰ ਕੇਅਰ, ਹੁਣ ਰਾਤ ਵੀ ਇਹਨਾਂ ਨੇ 2000 ਰੁਪਏ ਦਾ ਕਿਸੇ ਦੇ ਘਰੇ ਜਾ ਕੇ ਨੁਕਸਾਨ ਕਰਤਾ ਜੀ। ਰਾਤ ਵੀ ਮੈਂ 2000 ਰੁਪਏ ਭਰਿਆ ਜੀ।
ਅੱਛਾ। ਅੱਛਾ, ਬੱਚਿਆਂ ਦੇ।
ਬੱਚਿਆਂ ਦੇ ਵੀ, ਕਿਉਂਕਿ ਹੁਣ ਮੈਂ ਕੇਅਰ ਟੇਕਰ ਬਣ ਚੁੱਕਿਆ ਜੀ।
ਹੂੰ। ਹੂੰ।
ਕਮਾਊਂਗਾ ਕਿ ਮੈਂ ਇਹਨਾਂ ਦੀ ਮਗਰ ਰਹੂੰਗਾ ਜੀ, ਬਹੁਤ ਪਰੇਸ਼ਾਨ ਹਾਂ ਜੀ।
ਦੇਖੋ, ਬੱਚਿਆਂ ਨੂੰ ਛੱਡ ਕੇ ਗਈ ਹੈ ਜਨਾਨੀ, ਘਰ ਦਾ ਸਾਰਾ ਸਮਾਨ ਲੈ ਗਈ ਹੈ। ਉਸ ਤੋਂ ਵੱਡਾ ਦੋਸ਼ੀ ਉਹ ਹੈਗਾ ਜਿਹਨੇ ਤੁਹਾਡਾ ਘਰ ਪੱਟਿਆ। ਇਸ ਦੇ ਬਾਬਤ ਜਿਹੜਾ ਹੈਗਾ ਤੁਸੀਂ ਕੋਈ ਥਾਣੇ ਦੇ ਵਿੱਚ ਰਿਪੋਰਟ ਵਗੈਰਾ ਦਿੱਤੀ?
ਥਾਣੇ ਦੇ ਵਿੱਚ ਤਾਂ ਜੀ ਮੈਨੂੰ ਮਹੀਨਾ ਹੀ ਹੋ ਗਿਆ ਜੀ ਜਾਂਦੇ ਨੂੰ।
ਕੀ ਸੁਣਵਾਈ ਹੋਈ?
ਬਸ ਮੈਂ ਚਲਾ ਜਾਂਦਾ ਜੀ, ਉਹ ਕਹਿੰਦੇ ਤੇਰਾ ਕੁਛ ਨਹੀਂ ਬਣਨਾ ਜੀ। ਉਹ ਲਿਵਿੰਗ 'ਚ ਰਹਿਣਾ, ਉਹ ਬਾਲਗ ਆ ਜੀ, ਇਹ ਆ ਉਹ ਆ ਜੀ, ਬਸ ਵੀ ਤੇਰਾ ਘਰ ਤੂੰ ਵੇਖ, ਤੂੰ ਬੱਚੇ ਸਾਂਭ, ਮੈਨੂੰ ਤਾਂ ਇਹੀ ਕਹਿ ਰਹੇ।
ਹੂੰ, ਕਾਰਨ? ਅੱਛਾ। ਮਤਲਬ ਕਿ ਕੋਈ ਇਨਸਾਫ ਨਹੀਂ ਮਿਲਦਾ ਪਿਆ?
ਨਹੀਂ ਜੀ ਨਹੀਂ, ਉਹ ਕਹਿੰਦੇ ਬੱਚੇ ਸਾਂਭ, ਇਹ ਤਾਂ ਚੱਲੂਗਾ ਜੀ, ਚੱਲੀ ਜਾਂਦੀ।
ਹੂੰ। ਕੋਈ ਭਰੋਸਾ ਨਹੀਂ ਦਿੱਤਾ?
ਹਾਂਜੀ ਹਾਂਜੀ ਹਾਂਜੀ।
ਇੱਧਰਲੇ ਪਾਸੇ ਸਾਡੇ ਨਾਲ ਇਹਨਾਂ ਦੀ ਸੱਸ, ਮਤਲਬ ਕਿ ਇਹਨਾਂ ਦੀ ਵਾਈਫ ਦੀ ਜਿਹੜੀ ਮਾਤਾ ਜੀ ਆ, ਉਹ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਆਂਟੀ ਤੁਹਾਡਾ?
ਰਾਣੀ ਜੀ।
ਗੱਲ ਕਰਨ ਨੂੰ ਮਨ ਨਹੀਂ ਕਰਦਾ ਹੈਗਾ, ਪਰ ਮਜਬੂਰ ਹੋ ਕੇ ਜਿੱਦਾਂ ਬਾਈ ਜੀ ਨੇ ਬੁਲਾਇਆ ਹਨਾ, ਵੀ ਆਪਦਾ ਦੁੱਖ ਦੱਸਣ ਦੇ ਲਈ ਕਿ ਵੀ ਕਿਸੇ ਹੋਰ ਦੇ ਪਰਿਵਾਰ ਦੇ ਨਾਲ ਇਦਾਂ ਨਾ ਹੋ ਜਾਵੇ। ਕਿੱਦਾਂ ਲੱਗਦਾ ਤੁਹਾਡੀ ਖੁਦ ਦੀ ਧੀ ਜਿਹੜੀ ਅੱਜ ਤੁਹਾਡੇ ਚਾਚਿਆਂ ਨੂੰ ਛੱਡ ਕੇ ਚਲੀ ਗਈ ਹੈ?
तो है तो बहुत ਮਾੜਾ जी।
ਹੂੰ।
इससे ਮਾੜਾ ਕੀ ਹੋਊਗਾ, ਜਵਾਕਾਂ ਕੀ ਜ਼ਿੰਦਗੀ ਰੋਲ ਗਈ।
ਹੂੰ।
ਜਵਾਕਾਂ ਕੇ ਕਾਰਨ ਮੈਂ ਇੱਥੇ ਆਨੀ ਆ, ਨਹੀਂ ਮੇਰਾ ਕੀ ਹੈ?
ਹੂੰ।
ਜਦੋਂ ਕੁੜੀ ਹੈ ਨਹੀਂ, ਨਹੀਂ ਕੀ ਸੀਗਾ, ਜਵਾਕਾਂ ਹੀ ਕਾਰਨ ਆਉਂਦੀ।
ਹੂੰ। ਹੂੰ। ਪਹਿਲਾਂ ਵੀ ਕਦੇ ਅਨਮੈਰਿਡ ਲਾਈਫ ਦੇ ਵਿੱਚ ਕੋਈ ਇਦਾਂ ਦੀ ਸੀਗੀ ਕਿ ਬਾਅਦ ਵਿੱਚ ਹੀ ਆਏ ਹੋਈ ਹੈ?
ਨਹੀਂ ਜੀ, ਕਦੇ ਕਦੇ ਮਾਨਾ ਤਾਂ ਐ ਹੀ ਨਹੀਂ ਸੀਗਾ, ਗਲੀ ਗੁਆਂਢ ਨੂੰ ਕਹੇ ਕਰਦਾ ਬਹੁਤ ਸਿਆਣੀ ਕੁੜੀ ਆ, ਕਦੇ ਗੇਟ ਤੋਂ ਬਾਹਰ ਨਹੀਂ ਨਿਕਲੀ। ਇਹ ਫੋਨਾਂ ਤੇ ਕੰਮ ਸ਼ੁਰੂ ਹੋਇਆ ਜੀ।
ਹੂੰ।
ਕਦੇ ਕੋਈ ਗਲੀ ਵਾਲਾ ਕਹਦੇ ਬਈ ਇਹ ਗੇਟ ਮੈਂ ਵੀ ਖੜੀ ਹੈ, ਕੋਈ ਆਇਆ ਕੋਈ ਗਿਆ, ਸਾਰੀ ਬਸਤੀ ਚ पूछ ਕੇ ਦੇਖ ਲਿਓ, ਇਹ ਫੋਨਾਂ ਹੀ ਤੇ ਕੰਮ ਵਿਗੜੇ।
ਜਿੱਦਾਂ ਤੁਹਾਡੇ ਜਵਾਈ ਜੀ ਨੇ ਦੋਸ਼ ਲਾਇਆ ਕਿ ਵੀ ਘਰੋਂ ਸਾਰਾ ਸੋਨਾ ਸੱਪਾ ਲੈ ਗਈ, ਲੈ ਕੇ ਗਈ ਹੈ?
हाँ, ले गई जी, हाँ जी, लेकर गई।
ਹੂੰ। ਇਹ ਸਹੀ ਆ ਆਪਦੀ ਜਗ੍ਹਾ ਤੇ?
सोना ले, हाँ, सोना लेकर गई है जी, मान दिया।
ਹੂੰ।
ਇੱਕ ਬਾਈ ਜੀ, ਜ਼ਰੂਰ ਗੱਲ ਸਾਡੇ ਨਾਲ ਸ਼ੇਅਰ ਕਰਿਓ ਜੀ। ਤੁਹਾਡੀ ਵੀਡੀਓ ਤੇ ਅਸੀਂ ਖਬਰ ਤੁਹਾਡੀ ਦੇਖੀ ਸੀ ਸੋਸ਼ਲ ਮੀਡੀਆ ਤੇ, ਉਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਇੱਕ ਵਾਰੀ ਤੁਹਾਡੀ ਵਾਈਫ ਨੇ ਤੁਹਾਨੂੰ ਜ਼ਹਿਰ ਦੇਣ ਦੀ ਵੀ ਕੋਸ਼ਿਸ਼ ਕੀਤੀ ਸੀ।
ਕੋਸ਼ਿਸ਼ ਨਹੀਂ ਕੀਤੀ, ਦਿੱਤੀ ਹੈ ਜੀ।
ਅੱਛਾ।
ਦਿੱਤੀ ਹੈ ਜੀ ਜ਼ਹਿਰ ਮੈਨੂੰ। ਉਹ ਮੈਂ ਤਾਂ ਕਰਕੇ ਚੁੱਪ ਕਰ ਗਿਆ ਵੀ ਸ਼ਾਇਦ ਬੱਚਿਆਂ ਨੇ ਪਾਤੀ ਹੋਊਗੀ ਜੀ।
ਬੱਚਿਆਂ ਤੇ ਕਿਉਂ ਸ਼ੱਕ ਆਇਆ ਤੁਹਾਡਾ?
ਵੀ ਬੱਚੇ ਮੇਰੇ ਸ਼ਰਾਰਤੀ ਹੈ, ਵੀ ਚਲੋ ਕੀ ਪਤਾ ਕੋਈ ਚੀਜ਼ ਪਾਤੀ ਹੋਵੇ ਵਿੱਚ ਹੀ, ਵੀ ਘਰੇ ਫਰਨੈਲ, ਚੂਹੇ ਮਾਰ ਦਵਾਈਆਂ ਪਈਆਂ ਹੁੰਦੀਆਂ। ਪਰ ਮੈਨੂੰ ਬਾਅਦ ਚ ਹੁਣ ਕਲੀਅਰ ਹੁੰਦਾ ਵੀ ਵਾਕਈ ਇਹਨੇ ਮੈਨੂੰ ਜ਼ਹਿਰ ਹੀ ਦਿੱਤੀ ਸੀ ਉਦੋਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਸ ਚੀਜ਼ ਵਿੱਚ ਜ਼ਹਿਰ ਹੀ ਹੈ ਕਿ ਕੁਛ ਹੋਰ ਹੈ?
ਕਿਉਂਕਿ ਮੇਰਾ ਮੂੰਹ ਜੀ ਇਸ ਤਰ੍ਹਾਂ ਹੋ ਗਿਆ ਜਿਵੇਂ ਮੈਂ ਦੰਦ ਨਹੀਂ ਹੈਗੇ ਮੇਰੇ ਅੰਦਰ, ਵੀ ਮੇਰੇ ਅੰਦਰ ਰੋੜੇ ਆ ਜੀ। ਇੰਨਾ ਕੁ ਜਾਣੀ ਕਿ ਮੇਰੇ ਰਿਐਕਸ਼ਨ ਕਰ ਚੁੱਕੀ ਸੀ ਮੂੰਹ ਤੇ ਜੀ। ਮੈਨੂੰ ਐਂ ਲੱਗ ਰਿਹਾ ਜਿਵੇਂ ਮੈਂ ਰੋੜੇ ਮੇਰੇ ਵਿੱਚ ਰੱਖੇ ਹੋਏ ਮੂੰਹ ਦੇ ਵਿੱਚ ਜੀ।
ਫਿਰ ਤੁਸੀਂ ਡਾਕਟਰ ਤੋਂ ਜਦੋਂ ਕੋਈ ਮੈਡੀਸਨ ਲੈਣ ਗਏ, ਡਾਕਟਰ ਨੇ ਕੀ ਕਿਹਾ?
ਨਹੀਂ ਜੀ, ਮੈਂ ਡਾਕਟਰ ਕੋਲੇ ਮੈਡੀਸਨ ਲੈ ਕੇ ਨਹੀਂ ਗਿਆ, ਮੈਂ ਨਾਲ ਦੀ ਨਾਲ ਹੀ ਉਲਟੀ ਕਰਤੀ ਸੀ।
ਅੱਛਾ।
ਤੇ 20 ਕੁ ਮਿੰਟ ਬਾਅਦ ਮੈਂ ਠੀਕ ਹੋ ਗਿਆ ਸੀ ਜੀ।
20 ਮਿੰਟ ਬਾਅਦ ਠੀਕ ਹੋ ਗਏ?
ਹਾਂਜੀ, ਮੈਂ ਅੰਦਰ ਨਹੀਂ ਲੰਘਾਈ ਸੀਗੀ, ਇਕੱਲਾ ਮੂੰਹ ਦੇ ਵਿੱਚ ਹੀ ਪਾਣੀ ਭਰਿਆ ਸੀ ਮੂੰਹ ਦੇ ਵਿੱਚ, ਇੰਨੇ ਨਾਲ ਹੀ ਮੇਰੇ ਰਿਐਕਸ਼ਨ ਮੈਨੂੰ ਪਤਾ ਲੱਗ ਗਿਆ ਸੀਗਾ ਜੀ।
ਦੇਖੋ, ਪਤਨੀ ਪਤੀ ਦਾ ਜਿਹੜਾ ਪਵਿੱਤਰ ਰਿਸ਼ਤਾ ਹੁੰਦਾ ਹੈ, ਜਦੋਂ ਆਪਾਂ ਵਿਆਹੇ ਜਾਂਦੇ ਹਾਂ, ਪਵਿੱਤਰ ਰਿਸ਼ਤਾ ਹੁੰਦਾ, ਪਵਿੱਤਰ ਰਿਸ਼ਤੇ ਤੋਂ ਵੱਧ ਕੇ ਇਹ ਹੈ ਵੀ ਤੁਸੀਂ ਲਵ ਮੈਰਿਜ ਕਰਵਾਈ ਸੀ।
ਹਾਂਜੀ।
ਅੱਜ ਕਿਤੇ ਨਾ ਕਿਤੇ ਉਹਨਾਂ ਨੇ ਤੁਹਾਡੇ ਨਾਲ ਇਹ ਏਡੀ ਗੰਦੀ ਘਟਨਾ ਕੀਤੀ ਕਿ ਜ਼ਹਿਰ ਦੇ ਕੇ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਹਾਂਜੀ।
ਇਹਨੂੰ ਦੇਖ ਕੇ ਤੁਹਾਡਾ ਕਿੱਦਾਂ ਦਾ ਰਿਐਕਸ਼ਨ ਹੈਗਾ?
ਇਹਨੂੰ ਦੇਖ ਕੇ ਤੇ ਹੁਣ ਮੈਂ ਕੀ ਦੱਸਾਂ ਤੁਹਾਨੂੰ ਵੀ ਮੇਰੇ ਅੰਦਰ ਕੀ ਚੱਲੀ। ਲੋਕੀ ਤਾਂ ਜੀ ਸ਼ਰਾਬ ਨਸ਼ਿਆਂ 'ਚ ਪੈ ਜਾਂਦੇ ਜੀ, ਮੈਂ ਕਠੋਰ ਕਰਕੇ ਬੈਠਾ ਹਾਂ ਜੀ। ਅੱਜ 30 ਦਿਨ ਹੋ ਗਏ ਜੀ।
ਕਦੇ ਸੋਚਿਆ ਸੀਗਾ ਵੀ ਜਿਹਨੂੰ ਆਪਦੀ ਚਾਵਾਂ ਦੇ ਨਾਲ ਵਿਆਹ ਕੇ ਲਿਆਂਦਾ ਤੇ ਅੱਜ ਉਹੀ ਮੇਰੇ ਨਾਲ ਏਦਾਂ ਦਾ ਕਰੂ, ਮੇਰੇ ਬੱਚਿਆਂ ਨੂੰ ਵੀ, ਦੇਖੋ, ਉਹਦੇ ਬੱਚਿਆਂ ਨੂੰ ਵੀ ਛੱਡ ਕੇ, ਜਿਹਨਾਂ ਨੂੰ ਉਹਨੇ ਆਪਦੇ ਪੇਟ ਤੋਂ ਜਨਮ ਦਿੱਤਾ।
ਕੋਈ ਸੋਚਦਾ ਹੀ ਨਹੀਂ ਇਹ ਗੱਲ ਜੀ, ਜੋ ਕੁਛ ਹੋਇਆ ਜੀ ਮੇਰੇ ਨਾਲ। ਇਹ ਗੱਲ ਕੋਈ ਸੋਚਦਾ ਹੀ ਨਹੀਂ ਵੀ ਇਹ ਗੱਲ ਹੋਵੇ ਜੀ, ਜੋ ਮੇਰੇ ਨਾਲ ਕਰਕੇ ਗਈ ਹੈ ਜੀ ਉਹ।
ਪਹਿਲਾਂ ਜਦੋਂ ਤੁਹਾਨੂੰ ਇਹਨਾਂ ਨੇ ਦੱਸਿਆ, ਤੁਸੀਂ ਉਦੋਂ ਹੀ ਆ ਗਏ ਸੀ ਇੱਥੇ?
ਹਾਂਜੀ, ਇਹ ਤਾਂ ਥੇ ਨਹੀਂ, ਅਸੀਂ ਇਹ ਪਹੁੰਚੇ ਸੀਗੇ ਘਰੇ, ਇਹ ਤਾਂ ਬਾਹਰ ਸੀਗੇ। ਤੇ ਜਵਾਕਾਂ ਦਾ ਫੋਨ ਆਇਆ, ਅਸੀਂ ਉਦੋਂ ਹੀ ਘਰੇ ਪਹੁੰਚ ਗਏ। ਤੇ ਇਹਨੂੰ ਪੁਲਿਸ ਭੇਜੀ ਸੀਗੀ, ਪੁਲਿਸ ਨੇ ਸਾਨੂੰ ਆਏ ਜਵਾਬ ਦਿੱਤਾ, ਕਹਿੰਦੇ ਉਹ ਜਾ ਸਕਦੀ ਹੈ।
ਜਾ ਸਕਦੀ।
ਹਾਂ, ਲੇਡੀ ਪੁਲਿਸ ਨੇ ਸਾਨੂੰ ਇਹ ਕਿਹਾ, ਉਹ ਜਾ ਸਕਦੀ ਹੈ।
ਅੱਛਾ।
ਇਨਕਾ ਕਈ ਵਾਰ ਵੀ ਥਾਣੇ ਤਹਿਸੀਲ ਹੋਏ ਹੋਏ ਸੀਗੇ ਆਪਸ ਚ, ਤੇ ਉਹ ਕਹਿੰਦੇ ਉਹ ਜਾ ਸਕਦੀ ਹੈ, ਰੋਜ਼ ਦਾ ਕੰਮ ਸੀਗਾ।
ਅੱਜ ਤੁਹਾਨੂੰ ਆਪਦੇ ਇੱਥੇ ਕਿੰਨੇ ਦਿਨ ਹੋ ਗਏ ਧੀ ਦੇ ਘਰੇ ਆਏ ਨੂੰ?
ਅਸੀਂ ਬਈ ਪਰਸੋਂ ਸਮਾਨ ਚੱਕਿਆ ਰਾਤ ਨੂੰ, ਕੱਲ ਰਾਤ ਸ਼ਾਮੀ ਚਲੇ ਜਾਂਦੇ ਆ, ਸਵੇਰੇ ਵੀ ਇਹ ਸਮਾਨ ਸੈੱਟ ਕਰਵਾਉਣ ਆ ਜਾਂਦੇ ਆ।
ਅੱਜ ਕਿਤੇ ਨਾ ਕਿਤੇ ਮਨ 'ਚ ਹੌਲ ਨਹੀਂ ਪੈਂਦਾ ਵੀ ਧੀ ਹੁੰਦੀ ਆ, ਆਪਦਾ ਕਦਮ ਨਾ ਚੱਕਦੀ?
ਹੋਰ ਭੈਣ ਮੈਂ ਕੋਈ ਕਸਰ ਰਹਿੰਦੀ ਹੈ? ਇੱਕ ਹੀ ਧੀ ਸੀਗੀ ਮੇਰੇ ਤੋਂ।
ਅੱਛਾ, ਇੱਕੋ ਹੀ ਸੀ ਤੁਹਾਡੀ?
ਇੱਕੋ ਹੀ ਸੀਗੀ। ਉਹ ਤਾਂ ਇੱਥੇ ਮੇਰੇ ਜਵਾਕ ਉੱਧਰ ਗਏ ਸਮਾਨ ਚੱਕਣ, ਇੱਕ ਦੋ ਵਾਰ ਗਏ ਹੈ ਤਾਂ ਵਾਧੂ ਰੋਂਦੇ, ਕਹਿੰਦੇ ਦੇਖ ਕੇ ਮੰਜੂ ਯਾਦ ਆ ਜਾਂਦੀ।
ਦੇਖੋ, ਤੁਹਾਡੇ ਸਭ ਤੋਂ ਵੱਡੀ ਤਾਂ ਇਹ ਗੱਲ ਹੈਗੀ ਵੀ ਦੇਖੋ, ਉਹਨੇ ਲਵ ਮੈਰਿਜ ਕਰਵਾਈ ਤੇ ਤੁਸੀਂ ਉਹਦਾ ਫਿਰ ਵੀ ਸਾਥ ਦਿੱਤਾ ਸੀਗਾ, ਹਨਾ?
ਮੈंने ਸਾਰੇ ਰਿਸ਼ਤੇਦਾਰ ਤੋੜੇ ਆਪਣੇ, ਇਹਨੂੰ ਵੀ ਪਤਾ ਕਮਲਾ ਹੈ, ਮੇਰੇ ਭੈਣ ਭਾਈ ਤੋੜੇ, ਪੰਜ ਛੇ ਘਰਾਂ ਦਾ ਪਰਿਵਾਰ ਸੀਗਾ। ਉਹ ਕਹਿੰਦੇ ਜੇ ਕੁੜੀ ਨਾਲ ਵਰਤੇਗੀ, ਅਸੀਂ ਨਹੀਂ ਵਰਤਣਾ। ਫਿਰ ਵੀ ਮੈਂ ਕਲਜਾ ਕਰ ਲਈ, ਸਭ ਕੁਛ ਲੈਂਦੀ ਦਿੰਦੀ, ਖੂਬ ਦਿੱਤਾ ਮੈਨੂੰ, ਖੂਬ ਲੈਂਦੀ ਰਹੀ। ਮੈਨੂੰ ਐ ਥੋੜੇ ਪਤਾ ਸੀ ਉਹ ਦੁਬਾਰਾ ਮੇਰੇ ਨਾਲ ਐ ਧੋਖਾ ਹੋਊਗਾ।
ਤੁਸੀਂ ਉਹ ਮਾਂ ਹੋ ਜਿਨ੍ਹਾਂ ਨੇ ਉਹ ਆਪਦੀ ਧੀ ਦੀ ਖਾਤਰ ਸਾਰੇ ਰਿਸ਼ਤੇਦਾਰ ਤੋੜ, ਇੱਕ ਉਹ ਮਾਂ ਹੈ ਜਿਹਨੇ ਅੱਜ ਚਾਰ ਬੱਚੇ ਛੱਡ ਦਿੱਤੇ।
ਸਾਰੇ
ਆਪਦੇ ਪੇਟ ਤੋਂ ਜੰਮੇ ਆ ਚਾਰ ਮਾਸੂਮ ਬੱਚੇ ਨਿੱਕੇ ਨਿੱਕੇ। ਸਾਡਾ ਜੀ ਨਹੀਂ ਕਰਦਾ ਕਿ ਇਹਨਾਂ ਨੂੰ ਕੈਮਰੇ ਸਾਹਮਣੇ ਦਿਖਾਈਏ, ਪਰ ਵੀਰ ਦੇ ਕਹਿਣ ਤੇ ਅਸੀਂ ਜ਼ਰੂਰ ਜਿਹੜਾ ਦਿਖਾ ਰਹੇ ਹੈਗੇ ਆ। ਪੁੱਤ, ਮੰਮੀ ਤੁਹਾਡੇ ਨਾਲ ਮਾਰਦੀ ਵੀ ਹੁੰਦੀ ਸੀ ਕਦੇ?
ਹਾਂ।
ਮਾਰਦੀ ਸੀ ਤੁਹਾਡੇ?
ਜੇ ਕੋਈ ਕਮਰੇ ਚਲੇ ਜਾਵੇ, ਮੰਮੀ ਗੱਲ ਕਰਦੀ ਹੋਵੇ, ਸਾਨੂੰ ਉਹ ਚੱਪਲ ਮਾਰ ਕੇ ਭਜਾ ਦਿੰਦੀ ਸੀ।
ਚੱਪਲ ਮਾਰਦੀ ਸੀਗੀ? ਅੱਛਾ, ਮੰਮੀ ਕੋਲੇ ਫੋਨ ਵੀ ਸੀ ਚੋਰੀ ਦਾ?
ਹੂੰ।
ਤੇ ਤੁਹਾਨੂੰ ਪਤਾ ਸੀ ਮੰਮੀ ਕੋਲੇ ਹੈਗਾ ਫੋਨ ਚੋਰੀ ਦਾ?
ਮੰਮੀ ਨੇ ਕਿਹਾ ਸੀ ਜੇ ਦੱਸਿਆ ਮੈਂ ਛੱਡ ਕੇ ਚਲੀ ਜਾ।
ਫਿਰ ਤੁਸੀਂ ਕਦੇ ਪਾਪੇ ਨੂੰ ਦੱਸਿਆ ਨਹੀਂ ਸੀ?
ਨਹੀਂ।
ਤੇ ਪਾਪੇ ਨੇ ਫਿਰ ਤੁਹਾਨੂੰ ਕਦੋਂ ਪਤਾ ਲੱਗਾ, ਪਾਪੇ ਨੂੰ ਕਦੋਂ ਪਤਾ ਲੱਗਦਾ ਵੀ ਉਹਦੇ ਕੋਲੇ ਫੋਨ ਚੋਰੀ ਦਾ?
ਹੈਂ, ਜੋ ਮੰਮੀ ਗਈ ਸੀ ਉਦੋਂ ਅਸੀਂ ਦੱਸਿਆ ਸੀ।
ਵੀ ਪਾਪਾ, ਮੰਮੀ ਕੋਲੇ ਫੋਨ ਚੋਰੀ ਦਾ।
ਹਾਂਜੀ।
ਤੁਹਾਨੂੰ ਵੀ ਮਾਰਦੀ ਸੀਗੀ? ਸਾਰਿਆਂ ਨਾਲੋਂ ਛੋਟਾ ਕਿਹੜਾ ਬੱਚਾ?
ਇਹ ਜੋੜ ਲੈ।
ਅੱਛਾ, ਇਹ ਦੋਨੋਂ ਜੁੜਵਾ ਜੀ।
ਇਹ ਵੱਡਾ ਪਰ ਦੇਖਣ ਦੇ ਛੋਟਾ ਲੱਗਦਾ, ਇਹ ਛੋਟਾ ਹੈ।
ਇਹ ਜੋੜ 10 ਮਿੰਟ ਦਾ ਕੀ ਬੜਾ ਛੋਟਾ।
ਕਿਹੜੀ ਕਲਾਸ ਚ ਪੜ੍ਹਦੇ ਪੁੱਤ?
ਥਰਡ।
ਥਰਡ ਕਲਾਸ। ਤੁਸੀਂ?
ਫੋਰਥ।
ਤੁਸੀਂ?
ਸੈਕਿੰਡ।
ਮੰਮੀ ਦੀ ਯਾਦ ਨਹੀਂ ਆਉਂਦੀ? ਨਹੀਂ ਆਉਂਦੀ? ਹੁਣ ਤੁਸੀਂ ਪਿਆਰ ਫਿਰ ਕਿਹਨੂੰ ਕਰਦੇ ਹੋ?
ਪਾਪਾ ਨੂੰ।
ਪਾਪਾ ਕਿਵੇਂ, ਪਾਪਾ ਤਾਂ ਨਹੀਂ ਮਾਰਦੇ? ਨਹੀਂ ਮਾਰਦੇ?
ਨਹੀਂ।
ਨਿੱਕੇ ਨਿੱਕੇ ਬੱਚਿਆਂ ਦੇ ਨਾਲ ਵੀ ਕੀ ਗੱਲਬਾਤ ਕਰੀਏ, ਕਿਉਂਕਿ ਇਹੋ ਜਿਹਾ ਕੁਝ ਸਿਖਾ ਕੇ ਗਈ ਆ ਮਾਂ ਕਿ ਕਹਿਣ ਨੂੰ ਕੁਝ ਕਹਿ ਹੀ ਨਹੀਂ ਸਕਦੇ। ਬੱਚੇ ਦਾ ਕਹਿਣਾ ਕਿ ਸਾਨੂੰ ਸਾਡੀ ਮਾਂ ਇਹ ਗੱਲ ਕਹਿੰਦੀ ਸੀ ਕਿ ਵੀ ਜੇ ਤੁਸੀਂ ਆਪਦੇ ਪਾਪਾ ਨੂੰ ਇਹ ਗੱਲ ਦੱਸੀ ਕਿ ਮੇਰੇ ਕੋਲੇ ਚੋਰੀ ਦਾ ਫੋਨ ਹੈ ਤੇ ਮੈਂ ਤੁਹਾਨੂੰ ਛੱਡ ਕੇ ਚਲੀ ਜਾਵਾਂਗੀ।
ਕਦੇ ਸਾਡੇ ਅੱਗੇ ਵੀ ਨਹੀਂ ਦੱਸਿਆ ਵੀ ਨਾਨੀ ਮੰਮੀ ਕੋਲੇ ਫੋਨ ਹੈ, ਮੇਰੇ ਕੋਲੇ ਆਂਦੇ ਜਾਂਦੇ ਸੀਗੇ, ਕਦੇ ਸਾਡੇ ਮੂਹਰੇ ਵੀ ਨਹੀਂ ਦੱਸਿਆ ਜਵਾਕਾਂ ਨੇ।
ਕਿਤੇ ਨਾ ਕਿਤੇ ਬੱਚੇ ਡਰਾਏ ਹੋਏ ਸੀ ਜੀ ਇਹਨਾਂ।
ਹਾਂ, ਦੱਸਿਆ ਹੀ ਨਹੀਂ।
ਜਿੱਦਾਂ ਮਾਤਾ ਤੁਹਾਡੀ ਧੀ ਨੇ ਹਨਾ, ਤੁਹਾਡੇ ਜਵਾਈ ਨੇ ਕਿਹਾ ਮੈਨੂੰ ਜ਼ਹਿਰ ਦਿੱਤੀ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ, ਉਹ ਤਾਂ ਦੇਖੋ ਮੈਂ ਕਹਿ ਨਹੀਂ ਸਕਦੀ, ਚੂਹੇ ਮਾਰ ਦਵਾਈ ਰੱਖੀ ਹੋਈ ਸੀਗੀ, ਇਹ ਦੇਸੀ ਦਵਾਈ ਖਾਂਦਾ ਥਾ। ਉਹ ਮਾੜੀ ਮੋਟੀ ਕਵੇ ਜਵਾਕਾਂ ਨਾ ਪਾ ਦੀ ਹੋਣੀ, ਬੇਸਮਝ ਸੀਗੇ। ਉਹਨੂੰ ਤੁਰਤ ਖਾ ਕੇ ਵੀ ਦਿਖਾਈ ਹੈ ਵੀ ਮੈਂ ਜ਼ਹਿਰ ਨਹੀਂ ਪਾਇਆ। ਕਮਲ ਕਈ ਵਾਰ ਉਲਟੀਆਂ ਲੱਗ ਜਾਂਦੀਆਂ, ਕਰੀ ਜੇ ਤੈਨੂੰ ਵਿਸ਼ਵਾਸ ਨਹੀਂ ਆਂਦਾ, ਲੈ ਮੈਂ ਖਾ ਲੈ ਰਹੀ। ਉਹਦੇ ਕੋਲੇ ਉਹਨੂੰ ਵੀ ਖਾਧੀ ਹੈ।
ਅੱਛਾ, ਉਹਨੇ ਖਾ ਕੇ ਦਿਖਾਈ ਵੀ ਮੈਂ ਜ਼ਹਿਰ ਨਹੀਂ ਪਾਇਆ।
ਹਾਂ। ਹਾਂ।
ਬਾਈ ਜੀ, ਹੁਣ ਪਤਾ ਕਰਨ ਦਾ ਕੋਸ਼ਿਸ਼ ਕੀਤਾ ਵੀ ਉਹ ਕਿੱਥੇ ਗਏ ਆ ਜਾਂ ਥੋੜੀ ਮੋਟੀ ਭਾਲ ਕੀਤੀ ਆ?
ਭਾਲ ਤਾਂ ਜੀ ਤਾਂ ਕਰੀਏ ਜੇ ਸਾਡੇ ਨਾਲ ਚੰਗੀ ਕੀਤੀ ਹੋਵੇ ਜੀ। ਕੀ ਇਹੋ ਜਿਹੀ ਜਨਾਨੀ ਦਾ ਅਸੀਂ ਤਾਂ ਇਨਸਾਫ ਕਹਿੰਦੇ ਸਾਨੂੰ। ਇਨਸਾਫ ਹੁਣ ਪ੍ਰਸ਼ਾਸਨ ਵੇਖੇ ਜੀ, ਮੈਂ ਤਾਂ ਹੁਣ ਕੇਅਰ ਟੇਕਰ ਬਣ ਗਿਆ ਜੀ। ਇਹ ਮੈਂ ਕਮਾਈ ਕਰਾਂਗੇ, ਇਹਨਾਂ ਨੂੰ ਪਾਲਾਂ ਜੀ।
ਤਿੰਨ ਬੇਟੇ ਆ ਤੁਹਾਡੇ, ਇੱਕ ਬੇਟੀ ਆ?
ਹਾਂਜੀ।
ਬੇਟੀ ਕਿੰਨੇ ਚਿਰ ਦੀ ਆ?
ਬੇਟੀ ਮੇਰੀ 14 ਸਾਲ ਦੀ ਹੈ ਜੀ।
14 ਸਾਲ ਦੀ ਬੱਚੀ ਹੈ।
ਹਾਂਜੀ।
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਅੱਜ ਇੱਕ ਮਾਂ ਪਿਓ ਆਪਦੇ ਬੱਚਿਆਂ ਨੂੰ ਚੰਗੀ ਸਿਹਤ ਦਿੰਦਾ ਹੈ, ਪਰ ਅੱਜ ਇੱਕ ਜਨਾਨੀ ਦੇ ਕਾਰਨ, ਆਪਦੀ ਮਾਂ ਦੇ ਕਾਰਨ ਹੀ ਅੱਜ ਬੱਚੇ ਉਹਨਾਂ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੇ ਆ ਜਿਹੜੇ ਆਪਾਂ ਬੱਚਿਆਂ ਨੂੰ ਦੱਸਦੇ ਵੀ ਨਹੀਂ ਹੁੰਦੇ ਕਿ ਵੀ ਬੱਚੇ ਨਾਲ।
ਮੇਰੇ ਤਾਂ ਬੇਟੀ ਦਾ ਜਿਹੜਾ ਦਾਜ ਦਾ ਸਮਾਨ, ਜਿਵੇਂ ਸੋਨਾ ਵਾਲੀਆਂ ਵੂਲੀਆਂ ਇਕੱਠੀਆਂ ਕੀਤੀਆਂ ਨੇ, ਉਹ ਵੀ ਲੈ ਗਈ ਜੀ ਉਹ।
ਅੱਛਾ, ਇੱਕ ਮਾਂ ਆਪਦੇ ਬੱਚਿਆਂ ਦੀ ਦੁਸ਼ਮਣ ਬਣ ਗਈ ਅੱਜ।
ਹਾਂਜੀ ਹਾਂਜੀ।
ਜੀ, ਇੱਕ ਹੋਰ ਗੱਲ ਸੁਣਨ ਦੇ ਵਿੱਚ ਆਈ ਹੈ ਕਿ ਕਹਿੰਦੇ ਉਹ ਤੁਹਾਡੇ ਸਾਲੇਹਾਰ ਦਾ ਵੀ ਕੋਈ ਸੋਨਾ ਵਗੈਰਾ ਲੈ ਕੇ ਗਈ ਹੈ।
ਹਾਂਜੀ, ਕੋਲੇ ਮੇਰੀ ਸਾਲੇਹਾਰ ਕੰਮ ਕਰ ਰਹੀ ਹੈ ਜੀ।
ਮੈਂ ਦੱਸਿਆ
ਹਾਂਜੀ।
ਹਾਂਜੀ, ਉਹਨਾਂ ਦਾ ਵੀ ਲੈ ਗਈ ਸਾਰਾ ਕੁਛ ਜੀ।
ਤਾਂ ਹੈ ਜੀ। ਤੇ ਉਹ ਇਹਨੂੰ ਪੈਸੇ, ਅਸੀਂ ਸਾਡਾ ਲੈਣ ਦੇਣ ਚੱਲਦਾ ਰਹਿੰਦਾ। ਇਹਨੂੰ ਮਕਾਨ ਲੈਣਾ ਸੀ, ਕਹਿੰਦੀ ਮੰਮੀ ਪੈਸੇ ਦੇ ਦੇ। ਮੈਂ ਕਿਹਾ ਜੀ ਪੈਸੇ ਇਸ ਟਾਈਮ ਸਾਡੇ ਕੋਲੇ ਹੈ ਨਹੀਂ, ਤੂੰ ਚੀਜ਼ਾਂ ਲੈ ਜਾ। ਕਹਿੰਦਾ ਮੈਂ ਬੈਂਕ 'ਚ ਰੱਖ ਕੇ ਲੈ ਜਾਊਂਗਾ। ਤੇ ਬਹੂ ਕੀ ਕੰਨਾਂ ਕੀ ਸੀਗੀ, ਗਲੇ ਕੀ ਸੀਗੀ, ਇਹ ਉਹ ਮੇਰੇ ਕੋਲੇ ਘਰੋਂ ਲੈ ਕੇ ਆਇਆ।
ਅੱਛਾ, ਤੁਸੀਂ ਇਹਨਾਂ ਨੂੰ ਮਤਲਬ ਕਿ ਸੋਨਾ ਦੇ ਕੇ ਪੈਸੇ ਲਏ ਸੀ?
ਇਹਨਾਂ ਨੇ, ਮੈਂ ਨਹੀਂ ਪੈਸੇ ਲਿੱਤੇ।
ਤੁਹਾਡੀ
ਪੇਮੈਂਟ ਹੈ ਨਹੀਂ, ਕੈਸ਼
ਹਾਂ।
ਹਾਂ ਹਾਂ, ਅੱਛਾ।
ਉਹ ਕਹਿੰਦਾ ਵੀ ਮੰਮੀ ਮੈਂ ਬੈਂਕ 'ਚ ਰੱਖ ਦੂੰਗਾ। ਮੈਂ ਰੱਖ ਦਿਓ, ਜਦੋਂ ਤੁਹਾਡਾ ਕੰਮ ਬਣ ਜਾ ਮੇਰੀ ਚੀਜ਼ਾਂ ਛੁਡਵਾ ਦਿਓ। ਇਹ ਗੱਲ ਹੋਈ ਸੀਗੀ, ਉਹ ਲੈ ਗਈ। ਇਹ ਕਹਿੰਦਾ ਮੰਜੂ ਲੈ ਗਈ, ਲੈ ਗਈ ਹੋਣੀ ਬਈ, ਆਪਾਂ ਇਹ ਗੱਲ ਕਹਿੰਦੇ ਆ ਲੈ ਗਈ ਹੋਣੀ।
ਲੈ ਗਈ ਹੋਊਗੀ।
ਹਾਂ।
ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਲੈ ਗਈ ਹੋਊਗੀ? ਫਿਰ ਕੀ ਉਹ ਏਦਾਂ ਕਿੱਦਾਂ ਦੀ ਸੀ ਉਹ ਵੀ ਜੋ ਤੁਸੀਂ ਹੁਣ ਕਹਿ ਤਾ ਵੀ ਲੈ ਗਈ?
ਇਹ ਆਪਾਂ ਕੀ ਕਰ ਸਕਦੇ ਹਾਂ ਜਦ ਆਪਣਾ ਕੋਲੇ ਹੈ ਹੀ ਨਹੀਂ, ਕੋਈ ਗੱਲਬਾਤ ਨਹੀਂ ਹੋਈ, ਕੁਛ ਨਹੀਂ ਕਹਿ ਸਕਦੇ। ਮੈਂ ਤਾਂ ਕਮਲ ਕਹਿੰਦਾ ਜਿਵੇਂ ਠੀਕ ਹੈ, ਇਹ ਕਹਿੰਦਾ ਵੀ ਮੰਜੂ ਲੈ ਗਈ ਸਾਰਾ ਉਹ ਵੀ।
ਹੂੰ।
ਮੇਰਾ ਅੱਗੇ ਤੋਂ ਪਹਿਲਾਂ ਇਹ ਕਹਿ ਰਿਹਾ ਮੈਂ 30,000 ਚ ਬੈਂਕ 'ਚ ਰੱਖਿਆ ਆ। ਫਿਰ ਇਹ ਕਹਿੰਦਾ ਮੈਂ ਛੁਟਵਾ ਲਿਆ ਮੰਜੂ ਨੇ, ਕਹਿ ਰਹੀ ਅਜੇ ਕਿਉਂ ਵਿਆਜ ਭਰਿਆ, ਮੰਮੀ ਕੀ ਚੀਜ਼ਾਂ ਛੁਟਵਾ ਲੈ।
ਉਹਦੇ ਨਾਮ ਤੇ ਸੀਗਾ ਬੈਂਕ 'ਚ ਵੀ, ਆਪਾਂ ਜੇ ਕਹੋਗੇ ਪਤਾ ਕਰਾ ਦੇ, ਉਹਨਾਂ ਕੋਲ ਸੀਸੀਟੀਵੀ ਹੋਊਗੀ, ਛੁਡਵਾਉਂਦਿਆਂ ਦੀ ਸੀਸੀਟੀਵੀ ਵੀ ਹੋਊਗੀ ਉਹਨਾਂ ਕੋਲ।
ਨਹੀਂ ਨਹੀਂ ਜੀ, ਕਿੰਨਾ ਕੁ ਹੋਊਗਾ ਤੋਲੇ ਦੇ ਹਿਸਾਬ ਨਾਲ ਕਿੰਨੇ ਕੁ ਹੋਊਗਾ?
ਨਹੀਂ ਹੋਊਗਾ ਜੀ, ਉਹ ਕੋਈ ਲੱਖ ਰੁਪਏ ਦੇ ਕਰੀਬ ਹੋਊਗਾ ਜੀ ਉਹ।
ਲੱਖ ਰੁਪਏ ਦਾ ਸੋਨਾ ਸੀ।
ਹਾਂਜੀ।
ਮਤਲਬ ਕਿ ਅੱਜ ਕਿਤੇ ਨਾ ਕਿਤੇ ਆਪਦੇ ਭਰਾ ਦਾ ਘਰ ਵੀ ਨਹੀਂ ਛੱਡਿਆ ਉਹਨੇ।
1.5 ਲੱਖ ਦੀ, ਹਾਂਜੀ, 1.5 ਲੱਖ ਦੀ ਤਾਂ ਤੇ ਚੈਨ ਹੀ ਪਾਈ ਸੀ ਜੀ ਗਲ 'ਚ ਜਿਹੜੀ ਮੈਂ ਪਾਈ ਵੀ ਸੀ।
ਅੱਛਾ। ਜੀ।
ਮੈਂ ਇਹਨੂੰ ਰੰਗੇ ਹੱਥੀਂ ਫੜਿਆ ਸੀ ਜੀ। ਇਹ ਮੈਨੂੰ ਧਮਕੀਆਂ ਵੀ ਦਿੰਦੀ ਸੀ ਵੀ ਤੂੰ ਜ਼ਿਆਦਾ ਖਰਾਬ ਕੀਤਾ ਤੇ ਤੈਨੂੰ ਅਸੀਂ ਮਰਵਾ ਦਾਂਗੇ।
ਅੱਛਾ।
ਯਾਨੀ ਕਿ ਗੱਲਾਂ ਇਹ ਦੂਜੀਆਂ ਅਸਲੇ ਦੀਆਂ ਜ਼ਿਆਦਾ ਕਰਦੀ ਸੀ, ਮੈਂ ਰਿਵਾਲਵਰ ਰੱਖਿਆ ਕਰੂੰਗੀ, ਜੇ ਤੂੰ ਮੇਰੇ ਮਗਰ ਆਇਆ ਤਾਂ ਤੈਨੂੰ ਠੋਕ ਦਾਂਗੇ, ਫਲਾਨਾ ਜੇ ਆ ਵੋ ਆ ਜੀ।
ਅੱਛਾ।
ਇਹ ਕੁਛ ਮੇਰੇ ਨਾਲ ਹੋਇਆ ਜੀ।
ਹੂੰ। ਮਤਲਬ ਕਿ ਕਿਤੇ ਨਾ ਕਿਤੇ ਐਂ ਲੱਗਦਾ ਹੁੰਦਾ ਸੀ ਵੀ।
ਉਹ ਮੁੰਡੇ ਨੇ ਸੁਣਿਆ ਜੀ, ਮੈਂ ਕਹਿੰਦੇ ਅਸਲੇ ਦਾ ਲਾਇਸੈਂਸ ਵੀ ਬਣਾਇਆ ਜੀ, ਕਿਉਂ ਬਣਵਾਇਆ ਜੀ ਇਹ ਨਹੀਂ ਮੈਨੂੰ ਪਤਾ ਜੀ। ਇਹ ਨਹੀਂ ਬਣਵਾ ਕੇ ਦਿੱਤਾ, ਕਿਉਂਕਿ ਉੱਤੇ ਮੈਂ ਇਹਨੂੰ ਪੁੱਛਿਆ ਸੀ, ਮੈਂ ਕਿਹਾ ਤੂੰ ਕੀ ਗੱਲ ਕਰੀ ਜਾਂਦੀ ਸੀ, ਕਹਿੰਦੀ ਅਸੀਂ ਅਸਲੇ ਦੀ ਗੱਲ ਕਰੀ ਜਾਂਦੇ ਸੀਗੇ।
ਅੱਛਾ।
ਉਹ ਤਾਂ ਹੁਣ ਸਰਕਾਰ ਦੇਖੇ ਜੀ ਵੀ ਉਹ ਅਸਲਾ ਉਹਨੇ ਲਾਇਸੈਂਸ ਵਾਸਤੇ ਬਣਾਇਆ ਸੀ, ਕਿਉਂ ਬਣਾਇਆ ਸੀ ਜੀ।
ਹੂੰ। ਜਿਵੇਂ ਵੀਰੇ ਧਮਕੀਆਂ ਦੇ ਰਹੀ ਸੀ, ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਵੀ ਹੋਣਾ ਵੀ ਬੱਚੇ ਵੀ ਹੈਗੇ ਛੋਟੇ ਮੇਰੇ।
ਹਾਂਜੀ ਹਾਂਜੀ। ਮਨ ਦੇ ਵਿੱਚ ਹਾਂਜੀ ਹਾਂਜੀ, ਫੜੀ ਗਈ ਤਾਂ ਕਰਕੇ ਸ਼ਾਇਦ ਨਹੀਂ ਹੋਇਆ, ਕੀ ਪਤਾ ਮੈਨੂੰ ਮਾਰ ਹੀ ਦਿੰਦੇ ਜੀ।
ਹੂੰ।
ਜਿਸ ਹਿਸਾਬ ਨਾਲ ਚੱਲੀ ਜਾਂਦਾ ਸੀ। ਤੁਸੀਂ ਚੈੱਕ ਕਰਵਾ ਲਿਓ ਭਾਵੇਂ ਐਸਐਸਪੀ ਦਫ਼ਤਰ, ਉਹ ਮੁੰਡੇ ਨੇ ਲਾਇਸੈਂਸ ਵੀ ਬਣਵਾਇਆ ਜੀ ਹੁਣ।
ਅੱਛਾ, ਜਿਹਦੇ ਨਾਲ ਭੱਜੀ ਆ।
ਹਾਂਜੀ, ਵੀ ਕਿਉਂ ਬਣਵਾਇਆ ਸੀ ਇਹਨਾਂ ਦੋਨਾਂ ਨੇ, ਵੀ ਇਹ ਫੜੀ ਗਈ ਰੰਗੇ ਹੱਥੀਂ, ਵੀ ਪਹਿਲਾਂ ਹੀ ਫੜੀ ਗਈ, ਵੀ ਕੰਮ ਨਹੀਂ ਬਣ ਚੁੱਕਿਆ, ਵੀ ਹੁਣ ਪਤਾ ਲੱਗ ਗਿਆ ਵੀ ਨਿਕਲਣਾ ਔਖਾ ਹੋ ਗਿਆ ਜੀ।
ਹੂੰ। ਹੂੰ।
ਵੀ ਸ਼ਾਇਦ ਮੈਨੂੰ ਮਾਰਨ ਦਾ ਹੀ ਪਲਾਨ ਸੀ। ਇਹ ਵੀ ਕੋਈ ਪਤਾ ਨਹੀਂ।
ਤੁਸੀਂ ਲੋਕਲ ਹੀ ਥਾਣੇ ਦੇ ਵਿੱਚ ਗਏ ਹੋ ਆਪਣੇ?
ਹਾਂਜੀ, ਮੈਂ ਡੀਐਸਪੀ ਸਾਹਿਬ ਨੂੰ ਵੀ ਦੋ ਤਿੰਨ ਵਾਰੀ ਮਿਲਿਆ ਜੀ। ਜਿਹੜੇ ਚੌਂਕ 'ਚ ਖੜੇ ਹੁੰਦੇ ਸੀ, ਕਈ ਵਾਰੀ ਮੈਂ ਚਲਾ ਜਾਂਦਾ ਸੀ ਬੱਚੇ ਲੈ ਕੇ, ਉਹਨਾਂ ਨੂੰ ਮੈਂ ਦਿਖਾਉਂਦੇ, ਪਰ ਉਹ ਇਗਨੋਰ ਮਾਰ ਰਹੇ ਸੀ, ਕੋਈ ਗੱਲ ਜ਼ਿਆਦਾ ਮੇਰੀ ਸੁਣ ਨਹੀਂ ਰਹੇ ਸੀ।
ਸੋ ਇਹ ਉਹ ਪਰਿਵਾਰ ਹੈਗਾ ਏ ਜਿਸ ਦੇ ਪਰਿਵਾਰ ਦੇ ਵਿੱਚ ਤੁਹਾਨੂੰ ਦੱਸਿਆ ਕਿ ਇੱਕ ਲਵ ਮੈਰਿਜ ਕਰਕੇ ਆਈ ਔਰਤ ਨੇ ਹੀ ਆਪਣੇ ਘਰ ਦੇ ਵਿੱਚ ਜਿਹੜਾ ਹੈਗਾ ਆਪਦੇ ਬੱਚਿਆਂ ਨੂੰ ਛੱਡ ਕੇ ਚਲੀ ਗਈ, ਆਪਦੇ ਘਰ ਦਾ ਸਾਰਾ ਸੋਨਾ ਸੱਪਾ ਸਾਰਾ ਲੈ ਗਈ। ਇੱਥੋਂ ਤੱਕ ਕਿ ਵੀਰ ਜੀ ਦਾ ਕਹਿਣਾ ਕਿ ਮੈਂ ਆਪਦੀ ਧੀ ਦੇ ਵਾਸਤੇ, 14 ਸਾਲ ਦੀ ਬੇਟੀ ਵਾਸਤੇ ਵੀ ਕੁਛ ਸੋਨੇ ਦੀਆਂ ਚੀਜ਼ਾਂ ਬਣਾ ਕੇ ਰੱਖੀਆਂ ਸੀ, ਉਹ ਵੀ ਲੈ ਗਈ ਤੇ ਆਪਦੇ ਭਰਾ ਦੇ ਘਰ ਦਾ ਸੋਨਾ ਵੀ ਨਹੀਂ ਉਹਨੇ ਇੱਥੋਂ ਤੱਕ ਕਿ ਛੱਡਿਆ। ਪੁਲਿਸ ਪ੍ਰਸ਼ਾਸਨ ਕੋਲੇ ਜਾਂਦਾ, ਥਾਣਿਆਂ ਦੇ ਵਿੱਚ ਜਾਂਦਾ, ਪਰ ਕੋਈ ਕਾਰਵਾਈ ਨਹੀਂ ਹੁੰਦੀ। ਉਹ ਕਹਿੰਦੇ ਕਿ ਆਪਦਾ ਮਸਲਾ ਹੈਗਾ, ਤੇਰਾ ਘਰੇਲੂ ਮਸਲਾ ਹੈ, ਤੂੰ ਆਪੇ ਨਿਬੇੜ। ਕੀ ਤੁਹਾਨੂੰ ਲੱਗਦਾ ਕਿ ਇਦਾਂ ਜਿਹੜਾ ਥਾਣਿਆਂ ਦੇ ਵਿੱਚ ਆਹ ਗੱਲਾਂ ਸੁਣਨ ਨੂੰ ਆਈਆਂ ਤਾਂ ਬੰਦਾ ਜੇਕਰ ਇਨਸਾਫ ਮੰਗੂਗਾ ਤਾਂ ਫਿਰ ਕਿਸ ਦੇ ਕੋਲੇ ਜਾਊਗਾ? ਤੁਸੀਂ ਇਸ ਮੰਦਭਾਗੀ ਖਬਰ ਨੂੰ ਵੇਖ ਕੇ ਕੀ ਤੁਹਾਡਾ ਕਹਿਣਾ ਹੈਗਾ? ਕਮੈਂਟ ਬਾਕਸ ਦੇ ਵਿੱਚ ਮੈਸੇਜ ਜ਼ਰੂਰ ਕਰਨਾ ਕਿ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ। ਤਾਂ ਤੁਸੀਂ ਜਿਹੜਾ ਮੈਸੇਜ ਜ਼ਰੂਰ ਕਰਨਾ। ਜੁੜੇ ਰਹਿਣਾ Awaaz Punjab Di ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।